ਪੰਜਾਬ ਨੂੰ ਕੌਣ ਲੁੱਟ ਰਿਹਾ 25-30 ਸਾਲ ਤੋਂ? ਜੇ ਅਸੀਂ ਓਪਨਲੀ, ਮੈਂ ਅੱਜ ਗੱਲ ਕਰਨੀ ਚਾਹੁੰਦਾ ਤੁਹਾਡੇ ਨਾਲ, ਕਿਉਂਕਿ ਅਸੀਂ ਵੀ ਇਸ ਸਿਸਟਮ ਤੋਂ ਬੜੇ ਦੁਖੀ ਹਾਂ। 5000 ਤੋਂ ਜ਼ਿਆਦਾ ਬੰਦਾ ਨਹੀਂ, ਉਹ 'ਚ IPS ਹੈ, IAS corrupt, leader corrupt. ਆਪਣੇ ਮਾਨਯੋਗ ਮੁੱਖ ਮੰਤਰੀ ਜਿਹੜੇ ਪੰਜਾਬ ਭਗਵੰਤ ਸਿੰਘ ਮਾਨ ਹੈ, ਉਹਨਾਂ ਨੂੰ ਇਹ ਬੋਲਣਾ ਪਿਆ ਵੀ ਜਿਹੜੀ ਕਰਪਸ਼ਨ ਹੈ ਇਹ ਪੋਲੀਟੀਕਲ ਤੇ ਬਿਊਰੋਕ੍ਰੇਸੀ ਦੇ ਬੜੇ ਲੀਡਰਾਂ ਦੇ ਨੈਕਸਸ ਤੋਂ ਬਿਨਾਂ ਨਹੀਂ ਚੱਲ ਸਕਦੀ, ਔਨ ਕੈਮਰਾ। ਉਹਨੇ ਪਹਿਲਾਂ ਆਪਣਾ ਇੱਕ ਸਾਬਕਾ ਮੰਤਰੀ ਤੇ ਪਰਚਾ ਦਰਜ ਕੀਤਾ, ਇੱਕ ਹੁਣ ਤੇ ਕੀਤਾ।
ਇਹਨਾਂ ਨੇ ਹਾਲ ਦੀ ਘੜੀ 'ਚ ਇੱਕ ਵਿਧਾਇਕ ਆਪਣੇ ਰਮਨ ਅਰੋੜਾ ਨੂੰ ਫੇਰ ਟੰਗਿਆ, ਗ੍ਰਿਫਤਾਰੀ ਹੋਈ ਹੈ। ਲੋਕ ਸਵਾਲ ਚੁੱਕ ਰਿਹਾ, ਕਹਿੰਦੇ ਪਹਿਲਾਂ ਵਾਂਗ ਨਾ ਹੋਵੇ, ਕਿਤੇ ਇਹ ਨਾ ਹੋਵੇ ਸਿਆਸੀ ਸਟੰਟ ਨਿਕਲੇ, ਡਰਾਮੇਬਾਜ਼ੀ ਨਿਕਲੇ, ਸਿਰੇ ਤੱਕ ਗੱਲ ਲੱਗਦੀ ਨਹੀਂ ਹੈ। ਬਸ ਇੰਨਾ ਜ਼ਰੂਰ ਹੈ ਕਿ ਇੱਕ ਵਾਰੀ ਝਾੜ ਦਿੰਦੇ ਆ, ਬਾਅਦ ਵਿੱਚ ਫਿਰ ਉਹੀ ਕੁਰਸੀਆਂ ਤੇ ਨਾਲ ਬੈਠੇ ਹੁੰਦੇ।
ਪਹਿਲੀ ਵਾਰ ਇੱਕ ਮੁੱਖ ਮੰਤਰੀ ਮੰਨਿਆ ਤਾਂ ਹੈ ਨਾ ਵੀ ਕਰਪਸ਼ਨ ਹੁੰਦੀ ਹੈ, ਦੂਜੀ ਇਹਨਾਂ ਦੇ ਗੱਠਜੋੜ ਨਾਲ ਹੁੰਦੀ ਹੈ। ਤੇ ਓਪੋਜੀਸ਼ਨ ਦੇ ਵੀ ਲੀਡਰ ਨੇ, ਜਿਹੜੀਆਂ ਪਾਰਟੀਆਂ ਨੇ, ਇਹਨਾਂ ਦੇ ਕੰਮ ਕਰਨ ਦਾ ਇੱਕੇ ਤਰੀਕਾ ਹੈ, ਇੱਕੇ ਮਿਲੇ ਹੋਏ ਨੇ। ਪਹਿਲਾਂ ਜਦੋਂ ਪਾਵਰ ਤੋਂ ਬਾਹਰ ਹੁੰਦੇ ਨੇ ਇਹ ਕਰਪਸ਼ਨ ਦੇ ਅਗੇਂਸਟ ਹੋਰ ਮੁੱਦਿਆਂ ਦੇ ਬਹੁਤ ਬੋਲਦਾ, ਜਦੋਂ ਪਾਵਰ 'ਚ ਆ ਜਾਂਦੇ ਆ ਉਹ ਉਹਨਾਂ ਦੀ ਬੋਲੀ ਉੱਧਰ ਆ ਜਾਂਦੀ ਹੈ, ਉਹਨਾਂ ਦੀ ਉੱਧਰ ਆ ਜਾਂਦੀ ਹੈ।
ਪੁਲਿਸ ਦਾ ਚੰਗਾ ਤੇ ਮਾੜਾ ਪੱਖ ਦੋਨਾਂ ਨੂੰ ਅਸੀਂ ਧਿਆਨ ਵਿੱਚ ਰੱਖਦੇ ਹਾਂ ਵੀ ਡਿਸਕਸ ਕੀਤਾ। ਚੰਗਾ ਤਾਂ ਬਹੁਤ ਘੱਟ ਵੇਖਣ ਨੂੰ ਮਿਲਦਾ ਅੱਜ ਕੱਲ੍ਹ, ਮਾੜੀਆਂ ਧਾਰਨਾ ਵੱਧ ਆ ਰਹੀਆਂ।
ਤੁਸੀਂ ਬਾਹਰਲੇ ਡਿਵੈਲਪ ਦੇਸ਼ਾਂ 'ਚ ਦੇਖ ਲਓ ਪੁਲਿਸ ਦੀ ਕਿੰਨੀ ਰਿਸਪੈਕਟ ਹੈ, ਕੀ ਇੰਪੋਰਟੈਂਸ ਹੈ। ਪਰ ਸਾਡੇ ਸਿਆਸਤਦਾਨਾਂ ਨੇ, ਭ੍ਰਿਸ਼ਟ ਅਫਸਰਾਂ ਨੇ, ਭ੍ਰਿਸ਼ਟ ਨੇਤਾਵਾਂ ਨੇ ਇੱਕ ਪੁਲਿਸ ਨੂੰ ਆਪਣੀ ਕਠਪੁਤਲੀ ਬਣਾ ਲਿਆ, ਜਿਹੜੀ ਬਹੁਤ ਵੱਡੀ ਬਹੁਤ ਇੰਪੋਰਟੈਂਟ ਪੋਸਟ ਹੈ। ਜਦੋਂ ਇਹ ਆਪੋਜੀਸ਼ਨ ਹੁੰਦੇ ਨੇ ਤਾਂ ਉਹਨੂੰ ਗਾਲਾਂ ਕੱਢਦੇ ਨੇ, ਜਦੋਂ ਪਾਵਰ 'ਚ ਆ ਗਏ ਫਿਰ ਦੂਜੇ ਉਹਨਾਂ ਨੂੰ ਗਾਲਾਂ ਕੱਢਦੇ, ਮਤਲਬ ਇਹ ਚੱਲਦਾ ਆ ਰਿਹਾ। ਪੋਜ਼ੀਟਿਵ ਪਾਸਾ ਸੁਣ ਲਓ ਪੁਲਿਸ ਦਾ, ਸਾਰੇ ਬੰਦੇ ਇਮਾਨਦਾਰ ਨਹੀਂ ਹੁੰਦੇ, ਸਾਰੇ ਬੰਦੇ ਬੇਈਮਾਨ ਨਹੀਂ ਹੁੰਦੇ।
ਪੁਲਿਸ ਵਾਲਿਆਂ ਦਾ ਵੀ ਦਰਦ ਛਲਕਦਾ ਵੇਖਿਆ ਤੁਸੀਂ?
ਹਾਂਜੀ, ਪੁਲਿਸ ਵਾਲਿਆਂ ਦਾ ਦਰਦ ਇਹ ਛਲਕਦਾ ਦੇਖੋ, ਮੈਂ ਤੁਹਾਨੂੰ ਰਿਪੋਰਟ ਹੀ ਦੱਸ ਦਿੰਦਾ। ਵਿਧਾਨ ਸਭਾ ਨੇ 2023 ਦੇ ਵਿੱਚ ਇੱਕ ਕਮੇਟੀ ਬਿਠਾ ਲਈ, ਉਹ ਕਮੇਟੀ ਨੇ ਰਿਪੋਰਟ ਦਿੱਤੀ ਜਿਹੜੇ ASI ਤੱਕਰ ਕੈਡਰ ਤੱਕਰ ਲੋਕ ਨੇ ਉਹ 50% ਤੋਂ ਉੱਪਰ ਡਿਪਰੈਸ਼ਨ 'ਚ ਹੈ। ਡਿਪਰੈਸ਼ਨ 'ਚ ਕਿਉਂ ਹੈ? ਉਹਨਾਂ ਦੀ ਗੱਲ ਨਹੀਂ ਸੁਣੀ ਜਾਂਦੀ, ਉਹ ਅਫਸਰ ਕੋਲ ਜਾਂਦਾ ਉਹਦੀ ਬੇਇੱਜ਼ਤੀ ਕਰੀ ਜਾਂਦੀ ਹੈ। ਜੇ ਉਹਨੂੰ ਛੁੱਟੀ ਵੀ ਚਾਹੀਦੀ ਹੈ, ਉਹਦਾ ਬੱਚਾ ਬਿਮਾਰ ਹੋ ਗਿਆ ਫਿਰ ਛੁੱਟੀ ਚਾਹੀਦੀ ਹੈ, ਫਿਰ ਉਹਦੀ ਬੇਇੱਜ਼ਤੀ ਕੀਤੀ ਜਾਂਦੀ ਹੈ। ਕਿਸੇ ਲੀਡਰ ਨਾਲ ਲਾ ਦਿਓ, ਉਹਦੇ ਗਲਾਸ ਧਵਾਉਣ ਨੂੰ ਆ ਜਾਂਦਾ, ਉਹਨਾਂ ਦਰਦ ਕੌਣ ਸੁਣੇਗਾ?
ਸਭ ਠੀਕ ਹੈ, ਦੂਜਾ ਪੱਖ ਵੀ ਜਾਣਨਾ ਚਾਹੀਦਾ, ਪਰ ਇਹ ਵੀ ਨਾ ਵੀ ਪੁਲਿਸ ਦੇ ਅੰਦਰ ਤਾਂ ਹੁਣ DGP ਖੁਦ ਕਹਿਣ ਲੱਗ ਗਏ ਕਿ ਕਾਲੀਆਂ ਭੇਡਾਂ ਬਹੁਤ ਹੈ, ਅਸੀਂ ਛਾਂਗ ਦੇਣੀਆਂ, ਅੱਡ ਕਰ ਦੇਣੀਆਂ।
ਕਾਲੀਆਂ ਭੇਡਾਂ ਤੇ ਛਾਂਗਣਾ ਇਹ ਹੇਠਾਂ ਤੇ ਚੱਲਦਾ ਹੈ। ਹੁਣ DGP ਸਾਹਿਬ ਕੀ ਕਹਿੰਦੇ, ਕਾਲੀਆਂ ਭੇਡਾਂ, ਕਾਲੀਆਂ ਭੇਡਾਂ ਕੌਣ ਹੈ? ਦੋ ਹੌਲਦਾਰ ਹੈ, ਇੱਕ ASI ਹੈ। ਕਾਲੀਆਂ ਭੇਡਾਂ ਤਾਂ ਉੱਪਰ ਬੈਠੀਆਂ ਨਾ ਜੀ।
ਪੰਜਾਬ ਸੂਬੇ ਦੇ ਵਿੱਚ ਬਹੁਤ ਸਮੱਸਿਆਵਾਂ ਨੇ, ਚਾਹੇ ਪੁਲਿਸ ਨੂੰ ਲੈ ਕੇ ਹੋਣ ਸਵਾਲ ਉੱਠ ਰਹੇ ਹੋਣ, ਜਾਂ ਪੁਲਿਸ ਦੇ ਚੰਗੇ ਕੰਮ ਹੋਣ, ਜਾਂ ਫਿਰ ਕਹਿ ਲਈਏ ਕਿ ਕਰਪਸ਼ਨ ਇੱਕ ਬਹੁਤ ਵੱਡਾ ਅੱਡਾ ਬਣ ਚੁੱਕਾ ਹੈ, ਜਾਂ ਨਸ਼ਿਆਂ ਦੀ ਤਸਕਰੀ ਹੈ ਔਰ ਸਿਆਸਤਦਾਨਾਂ ਦਾ, ਨਸ਼ਾ ਤਸਕਰਾਂ ਦਾ, ਪੁਲਿਸ ਦਾ ਗੱਠਜੋੜ ਹੈ, NSA ਲੱਗ ਜਾਣੀ, ਹੋਰ ਬਹੁਤ ਸਾਰੇ ਮੁੱਦੇ ਨੇ, ਮੀਡੀਆ ਦੀ ਆਵਾਜ਼ ਦਬਾ ਦੇਣੀ, ਇਸ ਤਰ੍ਹਾਂ ਦੇ ਮੁੱਦਿਆਂ ਨੂੰ ਮੁਖਾਤਬ ਹੁੰਦਿਆਂ ਇੰਡੀਅਨ ਐਸੋਸੀਏਸ਼ਨ ਆ ਜਿਹੜੀ ਲਾਇਰਸ ਦੀ, ਉਹ ਇਕੱਠੇ ਹੋਏ ਨੇ, ਉਹਨਾਂ ਨੇ 24 ਪੁਆਇੰਟ ਡਿਸਕਸ ਕੀਤੇ ਨੇ। ਉਹ 24 ਮੁੱਦੇ ਕਿਹੜੇ ਨੇ, ਅਸੀਂ ਗੱਲਬਾਤ ਕਰਾਂਗੇ। ਇਸ ਨਾਲ ਇਸ ਸਾਰੇ ਮੁੱਦੇ ਉੱਤੇ ਗੱਲਬਾਤ ਕਰਨ ਦੇ ਲਈ ਜਿਹੜੀ ਇੰਡੀਅਨ ਐਸੋਸੀਏਸ਼ਨ ਆਫ ਲਾਇਰਸ, ਜਿਸ ਨੂੰ ਪੰਜਾਬ ਦੇ ਵਿੱਚ ਲੀਡ ਕਰਨ ਵਾਲੇ ਨੇ ਸੀਨੀਅਰ ਐਡਵੋਕੇਟ ਦਰਸ਼ਨ ਸਿੰਘ ਧਾਲੀਵਾਲ ਜੀ, ਉਹ ਸਾਡੇ ਨਾਲ ਬੈਠੇ, ਉਹਨਾਂ ਨਾਲ ਅਸੀਂ ਸਾਰੀ ਗੱਲਬਾਤ ਕਰਾਂਗੇ ਕਿ ਉਹ ਕੀ ਸੋਚਦੇ ਆ। ਸਰ, ਸਭ ਤੋਂ ਪਹਿਲਾਂ ਐਡਵੋਕੇਟ ਸਾਹਿਬ ਇਹ ਦੱਸੋ, ਤੁਹਾਨੂੰ ਅਸੀਂ ਕਈ ਮੁੱਦਿਆਂ ਉੱਤੇ ਬੇਬਾਕੀ ਨਾਲ ਬੋਲਦਿਆਂ ਵੇਖਿਆ, ਪਰ ਜਿਹੜੀ ਇਹ ਐਸੋਸੀਏਸ਼ਨ ਨੇ ਪਹਿਲ ਕਦਮੀ ਕੀਤੀ ਹੈ, ਇਹਦੀ ਜ਼ਰੂਰਤ ਕਿਵੇਂ ਤੁਸੀਂ ਸਮਝੀ ਕਿ 24 ਮੁੱਦੇ ਡਿਸਕਸ ਕੀਤੇ ਬਿਨਾਂ ਗੁਜ਼ਾਰਾ ਨਹੀਂ ਹੋਣਾ ਪੰਜਾਬ 'ਚ?
ਸੰਦੀਪ ਜੀ, ਪਹਿਲਾਂ ਧੰਨਵਾਦ ਤੁਹਾਡਾ ਬਹੁਤ ਸਾਨੂੰ ਇੱਥੇ ਬੁਲਾਉਣ ਦਾ ਤੇ ਲੋਕਾਂ ਦੀ ਆਵਾਜ਼ ਚੁੱਕਣ ਦਾ। ਅਸੀਂ ਜਿਹੜੀ ਇੰਡੀਅਨ ਐਸੋਸੀਏਸ਼ਨ ਆਫ ਲਾਇਰਸ ਹੈ, 1960 'ਚ ਬਣੀ ਹੈ, ਸਭ ਤੋਂ ਪੁਰਾਣੀ ਜਥੇਬੰਦੀ ਹੈ ਵਕੀਲਾਂ ਦੀ। ਇਹ ਜਸਟਿਸ ਕ੍ਰਿਸ਼ਨਾ ਆਇਰ ਇਹਦੇ ਮੁੱਢਲੇ ਮੈਂਬਰ ਸੀ। ਹੁਣ ਵੀ ਦੇਸ਼ ਦੇ ਬਹੁਤ ਸੀਨੀਅਰ ਵਕੀਲ, ਰਿਟਾਇਰਡ ਜੱਜ ਇਹਦੇ ਮੈਂਬਰ ਨੇ, ਜੋ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਲਈ, ਗਰੀਬਾਂ ਦੇ ਹੱਕਾਂ ਲਈ, ਹਿਊਮਨ ਰਾਈਟਸ ਲਈ ਲਗਾਤਾਰ ਲੜਦੇ ਆ ਰਹੇ ਆ। ਸਾਡੀ ਆਪਣੇ ਸੰਗਰੂਰ ਹੋਈ ਸੀ ਮੀਟਿੰਗ ਕੱਲ੍ਹ, ਚੇਅਰਮੈਨ ਸੀ ਸਾਡੇ ਸੰਪੂਰਨ ਸਿੰਘ ਛਾਜਲੀ ਜੀ ਅਤੇ ਨਵਲ ਕੁਮਾਰ ਛਿੱਬੜ ਜੀ ਸਾਡੇ ਪ੍ਰਧਾਨ ਸੀ, ਜਸਪਾਲ ਸਿੰਘ ਦੱਪਰ ਜਨਰਲ ਸੈਕਟਰੀ, ਹਰਚੰਦ ਸਿੰਘ ਬਾਠ ਜੋ International Association of Democratic Lawyers ਜਿਹੜੀ ਸਾਡੀ ਉਹਨਾਂ ਨਾਲ ਅਟੈਚਡ ਹੈ, ਜਿਹਦੇ 119 ਦੇਸ਼ਾਂ ਦੇ ਮੈਂਬਰ ਨੇ, ਉਹਦੇ ਇੰਚਾਰਜ ਨੇ, ਉਹ ਸ਼ਾਮਲ ਹੋਏ ਸੀ। ਸਾਡੇ ਨਾਲ ਦੋ ਸਾਡੀ ਬਾਰ ਕੌਂਸਲ ਦੇ ਮੈਂਬਰ ਗੁਰਤੇਜ ਸਿੰਘ ਗਰੇਵਾਲ ਅਤੇ ਚੌਧਰੀ ਕਰਮਜੀਤ ਸਿੰਘ, ਉਹ ਸ਼ਾਮਲ ਹੋਏ ਸੀ। ਅਤੇ ਉੱਥੇ ਜਿਹੜੀ ਬਾਰ ਦਾ ਪ੍ਰਧਾਨ ਸੀ ਸੁਖਜਿੰਦਰ ਸਿੰਘ ਢੀਂਡਸਾ ਅਤੇ ਸਿਮਰਦੀਪ ਸਿੰਘ ਸੈਕਟਰੀ, ਉਹਨਾਂ ਦੇ ਸਹਿਯੋਗ ਨਾਲ ਇਹ ਮੀਟਿੰਗ ਜਿਹੜੀ ਕੀਤੀ ਸੀ। ਸਭ ਤੋਂ ਪਹਿਲਾਂ ਜਿਹੜਾ ਅਸੀਂ 24 ਮੁੱਦਿਆਂ 'ਚੋਂ ਸਭ ਤੋਂ ਇੱਕ ਨੰਬਰ 'ਤੇ ਸਾਡਾ ਮੁੱਦਾ ਸੀ, ਉਹ ਕਰਪਸ਼ਨ ਦਾ ਸੀ। ਕਰਪਸ਼ਨ ਦਾ ਭਾਵ ਵੀ ਜਿਹੜੇ ਬਿਊਰੋਕਰੈਟਸ ਅਤੇ ਪੋਲੀਟੀਸ਼ੀਅਨ ਦਾ ਇੱਕ ਗੱਠਜੋੜ ਬਣ ਗਿਆ ਪੰਜਾਬ ਦੇ ਵਿੱਚ, ਉਹ ਜਿਹੜਾ 25-30 ਸਾਲਾਂ ਤੋਂ ਲਗਾਤਾਰ ਇਹ ਕਰਪਸ਼ਨ ਚਲਾ ਰਿਹਾ ਹੈ, ਉਸ ਨੂੰ ਅਸੀਂ ਕਿਵੇਂ ਰੋਕਣਾ ਹੈ, ਕਿਵੇਂ ਲੋਕਾਂ 'ਚ ਨੰਗਾ ਕਰਨਾ ਹੈ ਅਤੇ ਕਿਵੇਂ ਉਹ ਕਰਨਾ। ਅਸੀਂ ਇਹ ਹੁਣ ਅਸੀਂ ਜਿਹੜਾ ਮਨ ਬਣਾਇਆ, ਆਪਣੀ ਪਾਸ ਕੀਤਾ ਜਥੇਬੰਦੀ ਨੇ ਕਿ ਅਸੀਂ ਇੱਕ ਸਿਵਲ ਸੁਸਾਇਟੀ ਜਿਹੜੀ ਹੈ ਉਹ ਖੜ੍ਹੀ ਕਰਾਂਗੇ, ਜਿਹੜੀ ਦੇਸ਼ ਦੀ ਆਪਣੇ ਸੂਬੇ ਦੀ ਓਪੋਜੀਸ਼ਨ ਦਾ ਕੰਮ ਦੇਗੀ, ਕਿਉਂਕਿ ਓਪੋਜੀਸ਼ਨ ਦੇ ਵੀ ਲੀਡਰ ਨੇ, ਜਿਹੜੀਆਂ ਪਾਰਟੀਆਂ ਨੇ, ਇਹਨਾਂ ਦੇ ਕੰਮ ਕਰਨ ਦਾ ਇੱਕੇ ਤਰੀਕਾ ਹੈ, ਇੱਕੇ ਮਿਲੇ ਹੋਏ ਨੇ। ਪਹਿਲਾਂ ਜਦੋਂ ਪਾਵਰ ਤੋਂ ਬਾਹਰ ਹੁੰਦੇ ਨੇ, ਇਹ ਕਰਪਸ਼ਨ ਦੇ ਅਗੇਂਸਟ ਹੋਰ ਮੁੱਦਿਆਂ ਦੇ ਬਹੁਤ ਬੋਲਦਾ, ਜਦੋਂ ਪਾਵਰ 'ਚ ਆ ਜਾਂਦੇ ਆ, ਉਹ ਉਹਨਾਂ ਦੀ ਬੋਲੀ ਉੱਧਰ ਆ ਜਾਂਦੀ ਹੈ, ਉਹਨਾਂ ਦੀ ਉੱਧਰ ਆ ਜਾਂਦੀ ਹੈ।
ਤੁਸੀਂ ਕਿਹਾ ਕਿ ਇੱਕ ਸਿਵਲ ਸੁਸਾਇਟੀ ਦਾ ਪ੍ਰੈਸ਼ਰ ਗਰੁੱਪ ਵਰਗਾ ਬਣਾਵਾਂਗੇ ਕਿ ਆਪੋਜੀਸ਼ਨ ਦਾ ਰੋਲ ਨਿਭਾਵੇ। ਇਸ ਤਰ੍ਹਾਂ ਦੇ ਪ੍ਰੈਸ਼ਰ ਗਰੁੱਪ ਪਹਿਲਾਂ ਵੀ ਬਥੇਰੇ ਬਣੇ ਆ, ਬਾਅਦ ਵਿੱਚ ਲੱਭਦੇ ਨਹੀਂ, ਉਹ ਆਪ ਦੀ ਰੋਟੀ ਸੇਕਦੇ ਆ ਜਾਂਦੇ ਆ।
ਸਾਡਾ ਪ੍ਰੈਸ਼ਰ ਗਰੁੱਪ ਜਿਹੜਾ ਇਹ ਹੋਵੇਗਾ ਵੀ ਅਸੀਂ ਜਿਹੜੇ ਪਹਿਲਾਂ ਪ੍ਰੈਸ਼ਰ ਗਰੁੱਪ ਬਣੇ ਨੇ, ਜਥੇਬੰਦੀਆਂ ਬਣੀਆਂ ਨੇ, ਜਨਤਕ ਜਥੇਬੰਦੀਆਂ ਨੇ, ਮਜ਼ਦੂਰਾਂ ਦੀਆਂ ਨੇ, ਕਿਸਾਨਾਂ ਦੀਆਂ ਨੇ, ਚਾਹੇ ਉਹ ਪੋਲੀਟੀਕਲ ਪਾਰਟੀਆਂ ਨੇ, ਉਹਨਾਂ ਨੂੰ ਮਿਲ ਕੇ ਇੱਕ ਮੁੱਦਾ, ਉਹਨਾਂ ਨੂੰ ਸਾਰਿਆਂ ਨੂੰ ਇਕੱਠਾ ਕਰਕੇ, ਤਾਂ ਕਿ ਉਹ ਅਲੱਗ-ਅਲੱਗ ਨਾ ਲੜਨ, ਉਹ ਉਹਨਾਂ ਨੂੰ ਇਕੱਠੇ ਕਰਕੇ ਲੜਾਂਗੇ। ਅਤੇ ਵਕੀਲ ਜਿਹੜੇ ਆ, ਵਕੀਲ ਭਾਈਚਾਰਾ ਹੈ, ਉਹ ਉਹਨੂੰ ਮੂਹਰੇ ਅਗਵਾਈ ਦੇਵੇਗਾ, ਕਿਉਂਕਿ ਜਿਹੜਾ ਵਕੀਲਾਂ ਦਾ ਰੋਲ ਹੈ ਸਾਰੇ ਦੇਸ਼ ਵਿੱਚ ਅਤੇ ਵਰਲਡ ਵਿੱਚ ਆਜ਼ਾਦੀ ਤੋਂ ਲੈ ਕੇ ਮੁੱਢਲਾ ਹੁੰਦਾ ਸੁਸਾਇਟੀ ਦੇ ਵਿੱਚ, ਚਾਹੇ ਪੋਲੀਟਿਕਸ 'ਚ ਲੈ ਲਓ, ਚਾਹੇ ਗਰੀਬਾਂ ਦੇ ਹੱਕਾਂ ਵਾਸਤੇ ਲੜਨ ਲੈ ਲਓ, ਇਹ ਅਸੀਂ ਲੀਡ ਕਰ ਰਹੇ ਹਾਂ। ਅਤੇ ਦੇਖੋ, ਜਿਹੜੇ ਤੁਸੀਂ ਕਹਿੰਦੇ ਪ੍ਰੈਸ਼ਰ ਗਰੁੱਪਾਂ ਦਾ ਫਰਕ ਤਾਂ ਪੈਂਦਾ ਹੈ, ਹੁਣ ਪ੍ਰੈਸ਼ਰ ਗਰੁੱਪਾਂ ਦਾ ਇੰਨਾ ਫਰਕ ਪਿਆ, ਆਪਣੇ ਮਾਨਯੋਗ ਮੁੱਖ ਮੰਤਰੀ ਜਿਹੜੇ ਪੰਜਾਬ ਭਗਵੰਤ ਸਿੰਘ ਮਾਨ ਹੈ, ਉਹਨਾਂ ਨੂੰ ਇਹ ਬੋਲਣਾ ਪਿਆ ਕੈਮਰੇ ਦੇ ਅੱਗੇ ਵੀ ਜਿਹੜੀ ਕਰਪਸ਼ਨ ਹੈ ਇਹ ਪੋਲੀਟੀਕਲ ਤੇ ਬਿਊਰੋਕ੍ਰੇਸੀ ਦੇ ਬੜੇ ਲੀਡਰਾਂ ਦੇ ਨੈਕਸਸ ਤੋਂ ਬਿਨਾਂ ਨਹੀਂ ਚੱਲ ਸਕਦੀ, ਔਨ ਕੈਮਰਾ। ਇਹਦਾ ਮਤਲਬ ਹੈ ਵੀ ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਇਹ ਗੱਲ ਕਰੇ ਬਿਨਾਂ ਨਹੀਂ ਸਰਨਾ, ਇਹ ਪ੍ਰੈਸ਼ਰ ਲੋਕਾਂ ਦਾ ਹੈ। ਦੂਜਾ, ਮੁੱਖ ਮੰਤਰੀ ਨੇ ਜਦੋਂ ਹੁਣ ਮਾਲ ਮਹਿਕਮੇ ਦਾ ਚੱਕਿਆ ਸੀ ਮੁੱਦਾ ਵੀ 1080 ਕਰੋੜ ਇੱਕ ਮਹੀਨੇ ਦੀ ਰਿਸ਼ਵਤ ਚੱਲਦੀ ਹੈ, ਚੌਥੇ ਦਿਨ ਮੁੱਖ ਮੰਤਰੀ ਨੇ ਖਰੜ ਆ ਕੇ ਆਪ ਐਡਮਿਟ ਕੀਤਾ ਵੀ ਆਹ ਰਿਸ਼ਵਤ ਖਾਣ ਤੋਂ ਇਹ ਨਹੀਂ ਮੰਨਦੇ। ਅਸੀਂ ਮੁੱਖ ਮੰਤਰੀ ਪੰਜਾਬ ਦੀ ਇਸ ਗੱਲੋਂ ਸ਼ਲਾਘਾ ਕਰਦੇ ਹਾਂ ਕਿ ਉਹਨਾਂ ਨੇ ਪਹਿਲੀ ਵਾਰ ਪੰਜਾਬ ਦੇ ਵਿੱਚ ਇਹ ਮੰਨਿਆ ਵੀ ਇਹ ਨੈਕਸਸ ਹੈ ਪੋਲੀਟੀਕਲ ਲੋਕਾਂ ਦਾ ਤੇ ਅਫਸਰਾਂ ਦਾ, ਤੇ ਉਹਨਾਂ ਦੇ ਅਸੀਂ ਪ੍ਰੇਜ਼ ਕਰਦੇ ਹੋ, ਇਹ ਵੀ ਪ੍ਰੇਜ਼ ਕਰਦੇ, ਉਹਨਾਂ ਨੇ ਪਹਿਲਾਂ ਆਪਣਾ ਇੱਕ ਸਾਬਕਾ ਮੰਤਰੀ ਦੇ ਪਰਚਾ ਦਰਜ ਕੀਤਾ, ਇੱਕ ਹੁਣ ਤੇ ਕੀਤਾ। ਤੇ ਇਹ ਵੀ ਪ੍ਰੇਜ਼ ਕਰਦੇ ਉਹਨਾਂ ਨੇ ਡਾਇਰੈਕਟਰ ਵਿਜੀਲੈਂਸ, ਮੇਰਾ ਖਿਆਲ ਪੰਜਾਬ ਦੀ ਸ਼ਾਇਦ ਇੰਡੀਆ ਦੀ ਹਿਸਟਰੀ 'ਚ ਹੋਣਾ, ਵੀ ਉਹ ਡਿਸਮਿਸ ਕੀਤਾ ਐਲੀਗੇਸ਼ਨ ਲਾ ਕੇ ਵੀ ਉਹ ਕਰਪਸ਼ਨ ਦੇ ਨਾਲ ਸ਼ਾਮਲ ਸੀ। ਇਹਦੇ ਕਰਕੇ ਅਸੀਂ ਇਹਦੀ ਦਿੰਦੇ ਹਾਂ ਤੇ ਅਸੀਂ ਭਰੋਸਾ ਵੀ ਦਿੰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ, ਇਸ ਮੁੱਦੇ ਤੇ ਜੇ ਲੋਕਾਂ ਦੇ ਨਾਲ ਚੱਲਣਗੇ ਤਾਂ ਸਾਡੀ ਜਥੇਬੰਦੀ ਉਹਨਾਂ ਦਾ ਸਾਥ ਦੇਵੇਗੀ।
ਤੁਸੀਂ ਕਿਹਾ ਕਿ ਜਿਵੇਂ ਪ੍ਰੈਸ਼ਰ ਬਣਿਆ ਤੇ ਮੁੱਖ ਮੰਤਰੀ ਖੁਦ ਮੰਨਣ ਲਈ ਤਿਆਰ ਹੋ ਗਏ ਕਿ ਇਹ ਨੈਕਸਸ ਹੈ, ਨੈਟਵਰਕ ਹੈ ਸਿਆਸਤਦਾਨਾਂ ਦਾ ਤੇ ਹੋਰਾਂ ਦਾ ਗੱਠਜੋੜ ਜਿਹੜੇ ਗੜਬੜੀਆਂ ਕਰਦੇ ਆ। ਉਹਨਾਂ ਨੇ ਹਾਲ ਦੀ ਘੜੀ 'ਚ ਇੱਕ ਵਿਧਾਇਕ ਆਪਣੇ raman arora ਨੂੰ ਫੇਰ ਟੰਗਿਆ, ਗ੍ਰਿਫਤਾਰੀ ਹੋਈ ਹੈ। ਲੋਕ ਸਵਾਲ ਚੁੱਕ ਰਹੇ ਆ, ਕਹਿੰਦੇ ਪਹਿਲਾਂ ਵਾਂਗ ਨਾ ਹੋਵੇ, ਕਿਤੇ ਇਹ ਨਾ ਹੋਵੇ ਸਿਆਸੀ ਸਟੰਟ ਨਿਕਲੇ, ਡਰਾਮੇਬਾਜ਼ੀ ਨਿਕਲੇ, ਸਿਰੇ ਤੱਕ ਗੱਲ ਲੱਗਦੀ ਨਹੀਂ ਹੈ। ਬਸ ਇੰਨਾ ਜ਼ਰੂਰ ਹੈ ਕਿ ਇੱਕ ਵਾਰੀ ਝਾੜ ਦਿੰਦੇ ਆ, ਬਾਅਦ ਵਿੱਚ ਫਿਰ ਉਹੀ ਕੁਰਸੀਆਂ ਤੇ ਨਾਲ ਬੈਠੇ ਹੁੰਦੇ ਆ।
ਅਸੀਂ ਸਿਆਸੀ ਨੇਤਾਵਾਂ ਵਾਲੀ ਗੱਲ ਨਹੀਂ ਕਰਾਂਗੇ, ਅਸੀਂ ਤਾਂ ਇੱਕ ਸ਼ੁਰੂਆਤ ਦੀ ਪ੍ਰੇਜ਼ ਕਰਾਂਗੇ। ਅੱਜ ਤੱਕ ਤਾਂ ਤੁਸੀਂ 25-30 ਸਾਲ ਹੋ ਗਏ ਸੰਦੀਪ ਜੀ, ਕਿਸੇ ਲੀਡਰ ਨੇ, ਕਿਸੇ ਅਫਸਰ ਨੇ ਮੰਨੇ ਨਹੀਂ ਵੀ ਪੰਜਾਬ 'ਚ ਕਰਪਸ਼ਨ ਹੁੰਦੀ ਹੈ। ਜੇ ਪੋਲੀਟੀਕਲ ਲੀਡਰ ਨਹੀਂ ਕਰਪਸ਼ਨ ਕਰਦਾ, ਅਫਸਰ ਨਹੀਂ ਕਰਦਾ, ਫਿਰ ਕੌਣ ਕਰਦਾ ਹੈ? ਕਿੱਡੀ ਹਾਸੋਹੀਣੀ ਗੱਲ ਹੈ। ਅਸੀਂ ਪਹਿਲੀ ਵਾਰ ਇੱਕ ਮੁੱਖ ਮੰਤਰੀ ਮੰਨਿਆ ਤਾਂ ਹੈ ਨਾ ਵੀ ਕਰਪਸ਼ਨ ਹੁੰਦੀ ਹੈ, ਦੂਜੀ ਇਹਨਾਂ ਦੇ ਗੱਠਜੋੜ ਨਾਲ ਹੁੰਦੀ ਹੈ। ਇਹਦੇ ਕਰਕੇ ਅਸੀਂ ਪ੍ਰੇਜ਼ ਕਰਦੇ ਹਾਂ, ਸ਼ੁਰੂਆਤ ਹੋਈ ਹੈ, ਅਸੀਂ ਇਹਦੀ ਸਾਥ ਦੇਵਾਂਗੇ। ਤੇ ਅਸੀਂ ਵਿਰੋਧੀ ਪਾਰਟੀਆਂ ਦਾ ਹਾਲ ਇਹ ਹੈ, ਵਿਰੋਧੀ ਪਾਰਟੀਆਂ ਦਾ ਹਾਲ ਇਹ ਹੈ, ਅਸੀਂ ਜਦੋਂ ਆਮ ਆਦਮੀ ਘਰ ਬਚਾਓ ਮੋਰਚਾ ਬਣਾਇਆ ਤੇ ਅਸੀਂ ਕਰਪਸ਼ਨ ਦੇ ਅਗੇਂਸਟ ਇੱਕ ਵਿਰੋਧੀ ਪਾਰਟੀ ਦੇ ਬਹੁਤ ਵੱਡੇ ਲੀਡਰ ਨੂੰ ਮਿਲੇ ਤੇ ਉਹਨੂੰ ਦੱਸਿਆ ਵੀ ਇਸ ਤਰ੍ਹਾਂ ਕਰਪਸ਼ਨ ਦਾ ਸਾਰੀ ਗੱਲ ਹੈ। ਸਾਨੂੰ ਬਾਅਦ 'ਚ ਪਤਾ ਲੱਗਿਆ ਵੀ ਉਹ ਕਿਉਂ ਨਹੀਂ ਬੋਲਿਆ। ਉਹ ਕਹਿੰਦੇ ਜੀ ਪਾਰਟੀ ਨੇ ਫੈਸਲਾ ਕਰ ਲਿਆ ਵੀ ਜਿਹੜੇ ਹੁਣ ਜੇ ਅਸੀਂ ਬੋਲਣ ਲੱਗ ਗਏ ਤਾਂ ਇਹ ਸੁਧਾਰ ਕਰ ਲੈਣਗੇ, ਸਾਡੀ ਸਰਕਾਰ ਨਹੀਂ ਆਉਣੀ, ਇਹਨਾਂ ਨੂੰ ਬਦਨਾਮ ਹੋਣ ਤੋਂ ਸਾਡੀ ਸਰਕਾਰ ਆ ਜਾਏਗੀ। ਦੁੱਖ ਦੀ ਗੱਲ ਇਹ ਹੈ, ਪੰਜਾਬ ਦੇ ਸਿਆਸਤਦਾਨਾਂ ਦਾ ਇੱਕੇ ਇੱਕ ਪਰਪਸ ਰਹਿ ਗਿਆ, ਵੋਟ ਲੈਣੀ, ਵੋਟ ਕਿੱਥੇ ਘਟੇਗੀ, ਕਿੱਥੇ ਵਧੇਗੀ। ਵੋਟ ਤੋਂ ਬਿਨਾਂ ਇਹ ਨਾ ਕੋਈ ਸਿਆਸੀ ਪਾਰਟੀ ਕੰਮ ਕਰਦੀ ਹੈ, ਨਾ ਹੁਣ ਵਾਲੀ ਪਾਰਟੀ ਜਿਹੜੀ ਰਾਜ ਕਰਦੀ ਹੈ। ਇਹ ਪੰਜਾਬ ਦਾ ਦੁਖਾਂਤ ਹੈ।
ਇੱਕ ਤੁਸੀਂ ਮਹੱਤਵਪੂਰਨ ਮੁੱਦਾ ਦੱਸਿਆ, ਹੋਰ ਤੁਹਾਨੂੰ ਇਹਨਾਂ 24 ਮੁੱਦਿਆਂ 'ਚੋਂ ਪੰਜਾਬ ਨੂੰ ਮੁਖਾਤਬ ਜਿਹਦੇ ਨਾਲ ਰੋਜ਼ ਵਾਹ ਪੈਂਦਾ ਹੋਵੇ ਲੋਕਾਂ ਦਾ, ਕਿਹੜੇ ਮੁੱਦੇ ਡਿਸਕਸ ਕੀਤੇ ਆ ਤੁਸੀਂ, ਕਿਹਦੇ ਤੇ ਕੰਮ ਹੋਣਾ ਚਾਹੀਦਾ?
ਹਾਂ, ਦੂਜਾ ਮੁੱਦਾ ਸਾਡਾ ਇਹ ਹੈ ਵੀ ਜੋ ਅਦਾਲਤਾਂ ਦੇ ਵਿੱਚ ਲੋਕਾਂ ਨੂੰ ਸਮੱਸਿਆਵਾਂ ਆ ਰਹੀਆਂ ਨੇ ਤੇ ਜੋ ਅਦਾਲਤਾਂ ਦਾ ਸੁਧਾਰ ਕਰਨ ਦੀ ਲੋੜ ਹੈ, ਉਹ ਅਸੀਂ ਮੁੱਦਾ ਡਿਸਕਸ ਕੀਤਾ। ਸਭ ਤੋਂ ਵੱਡਾ ਮੁੱਦਾ ਤਾਂ ਇਹ ਹੈ ਵੀ ਹਾਈ ਕੋਰਟ ਦੇ ਵਿੱਚ ਸਾਡੀ ਦੇ ਵਿੱਚ 85 ਪੋਸਟਾਂ ਨੇ ਜੱਜ ਸਾਹਿਬਾਨਾਂ ਦੀਆਂ ਤੇ ਸੈਂਕਸ਼ਨ ਪੋਸਟਾਂ, ਉਹ 'ਚ ਹੁਣ 50 ਕੰਮ ਕਰਦੇ ਨੇ। ਮੇਰਾ ਖਿਆਲ ਸੈਂਕਸ਼ਨ ਪੋਸਟਾਂ ਆਜ਼ਾਦੀ ਤੋਂ ਲੈ ਕੇ 60 ਤੋਂ ਲੈ ਕੇ ਜਿੱਦਾਂ ਪੰਜਾਬ ਬਣਿਆ ਕਦੇ ਪੂਰੀਆਂ ਨਹੀਂ ਹੋਈਆਂ।
ਹੁਣ ਸਾਡੇ ਸੰਵਿਧਾਨ ਲੋਕਾਂ ਦਾ ਇਹ ਫੰਡਾਮੈਂਟਲ ਰਾਈਟ ਹੈ ਵੀ ਛੇਤੀ ਨਿਆਂ ਤੇ ਸਸਤਾ ਨਿਆਂ ਮਿਲੇ। ਹੁਣ ਛੇਤੀ ਨਿਆਂ ਕਿਵੇਂ ਮਿਲੂਗਾ ਜਦੋਂ ਤੁਸੀਂ 85 ਚੋਂ 50 ਜੱਜ ਹੈ? ਸਾਡੀ ਇਹ ਵੀ ਮੰਗ ਹੈ ਕਿ ਇਹਨੂੰ ਜਲਦੀ ਤੋਂ ਜਲਦੀ ਪੋਸਟਾਂ ਭਰੀਆਂ ਜਾਣ। ਦੂਜਾ ਸਾਡੀ ਇਹ ਵੀ ਮੰਗ ਅਸੀਂ ਰੱਖੀ ਹੈ ਉੱਥੇ ਵੀ ਸੁਪਰੀਮ ਕੋਰਟ ਦੀਆਂ ਜਿਹੜੀਆਂ ਬੈਂਚ ਹੈ, ਉਹ ਸਾਰੇ ਜ਼ੋਨ 'ਚ ਹੋਣੇ ਚਾਹੀਦੇ, ਜਿੱਦਾਂ ਨਾਰਥ ਜ਼ੋਨ 'ਚ ਹੈ। ਹੁਣ ਗਰੀਬ ਬੰਦਾ ਸਸਤਾ ਨਿਆਂ ਕਿੱਥੇ ਲੈ ਲਏਗਾ ਛੇਤੀ, ਦਿੱਲੀ ਕਿਵੇਂ ਪਹੁੰਚ ਜਾਏਗਾ? ਇਹ ਵੀ ਸਾਡੀ ਮੰਗ ਹੈ, ਸੰਵਿਧਾਨ ਦੇ ਮੁਤਾਬਕ ਜਿਹੜੇ ਬੈਂਚ ਹੈ, ਸਾਰੀਆਂ ਜਿਹੜੀਆਂ ਜ਼ੋਨਾਂ ਹੈ ਆਪਣੇ ਬਣਨੇ ਚਾਹੀਦੇ ਨੇ। ਤੇ ਦੂਜਾ ਸਾਡਾ ਸਭ ਤੋਂ ਹੈਗਾ ਇੱਕ ਹੋਰ ਮੁੱਦਾ ਹੈ ਵੀ ਸਾਡੇ ਨਵੇਂ ਵਕੀਲ ਆਉਂਦੇ ਨੇ, ਨਵੇਂ ਵਕੀਲ ਆਉਂਦੇ ਨੇ, ਉਹਨਾਂ ਨੂੰ ਕਿੰਨੀਆਂ ਸਮੱਸਿਆਵਾਂ ਦਾ, 70% ਲੋਕ ਤਾਂ ਜਿਹੜੇ ਗਰੀਬ ਘਰਾਂ ਚੋਂ ਆਉਂਦੇ ਨੇ। ਹੁਣ ਉਹਨਾਂ ਨੂੰ ਸਟਾਈਪੈਂਡ ਮਿਲਣਾ ਚਾਹੀਦਾ ਜਿੱਦਾਂ ਕੇਰਲਾ 'ਚ ਮਿਲਦਾ। ਦੂਜੀ, ਉਹਨਾਂ ਦੀ ਟ੍ਰੇਨਿੰਗ ਵਾਸਤੇ ਅਕੈਡਮੀ ਬਣਨੀ ਚਾਹੀਦੀ ਹੈ। ਤੀਜਾ ਇੱਕ ਮੁੱਦਾ ਜਿਹੜਾ ਪੰਜਾਬ ਦਾ ਬਹੁਤ ਇੰਪੋਰਟੈਂਟ ਹੈ, ਸ਼ਾਇਦ ਅਸੀਂ ਵੀ ਕਦੇ ਉਹਦੇ ਵੱਲ ਧਿਆਨ ਨਹੀਂ ਦਿੱਤਾ, ਖੈਰ ਅਸੀਂ ਤਾਂ ਲੜਦੇ ਰਹੇ ਥੋੜ੍ਹਾ ਬਹੁਤਾ, ਇੰਨੀ ਲੜਾਈ ਨਹੀਂ ਲੜੀ। ਕੁਛ ਪਾਵਰਜ਼ ਜੁਡੀਸ਼ਰੀ ਦੀਆਂ, ਜਿੱਦਾਂ Punjab Village Common Land Act ਹੈ, ਪੰਜਾਬ ਲੈਂਡ ਰੈਵਨਿਊ ਐਕਟ ਹੈਗਾ, ਇੱਕ ਸਾਡਾ ਪੁੱਡਾ ਐਕਟ ਹੈ, ਹੋਰ ਕਈ ਐਕਟ ਨੇ, ਉਹ ਇਹਨਾਂ ਨੂੰ ਅਧਿਕਾਰੀਆਂ ਨੂੰ ਦੇਤੀਆਂ, PCS ਤੇ IAS ਨੂੰ। ਹੁਣ ਉਹ ਕੀ ਫੈਸਲਾ ਕਰਦੇ ਨੇ? ਇਹ ਕਰਪਸ਼ਨ ਦਾ ਉਹ ਅੱਡਾ ਬਣ ਗਏ। ਇਹ ਉਹ ਫੈਸਲਾ ਕਰਦੇ ਨੇ ਜਾਂ ਤਾਂ ਪੈਸੇ ਲੈ ਕੇ ਕਰਦੇ ਨੇ ਜਾਂ ਕੋਈ ਮੰਤਰੀ MLA ਦੀ ਸਿਫਾਰਿਸ਼ ਦੇ ਨਾਲ। ਸੰਦੀਪ ਜੀ, ਹਾਲ ਇਹ ਹੋਇਆ ਪੰਜਾਬ ਦੀ ਵੀ ਜਿਹੜੇ ਸੀਨੀਅਰ ਵਕੀਲ ਨੇ, ਇਹਨਾਂ ਅਦਾਲਤਾਂ 'ਚ ਪੇਸ਼ ਹੋਣੋਂ ਹੀ ਹਟ ਗਏ। ਤੇ ਸਾਡੀ ਮੰਗ ਹੈ ਤੇ ਇਹਨੂੰ ਅਸੀਂ ਸਿਰੇ ਤੱਕ ਲੈ ਕੇ ਜਾਵਾਂਗੇ ਕਿ ਇਹ ਸਾਰੀਆਂ ਇਹਨਾਂ ਦੀ ਪਾਵਰਾਂ ਖੋਹ ਕੇ ਜੱਜ ਸਾਹਿਬਾਨਾਂ ਨੂੰ ਦਿੱਤੀਆਂ ਜਾਣ ਤਾਂ ਕਿ ਲੋਕਾਂ ਨੂੰ ਇਨਸਾਫ ਜਿਹੜਾ ਉਹ ਮਿਲ ਸਕੇ। ਇਸ ਤੋਂ ਬਿਨਾਂ ਇੱਕ ਮੈਂ ਤੁਹਾਨੂੰ ਹੋਰ ਬਹੁਤ ਵੱਡਾ ਮੁੱਦਾ ਦੱਸਦਾ ਹੈ, ਜਿੱਦਾਂ ਇੱਕ ਪੰਚਾਇਤ ਮਹਿਕਮੇ ਦਾ JDC ਹੈ ਜਾਂ ਹੋਰ ਜਿਹੜੀਆਂ ਉਹ ਅਦਾਲਤਾਂ, ਉੱਥੇ 6-6 ਮਹੀਨੇ, ਸਾਲ ਸਾਲ ਬੈਠਦੇ ਨਹੀਂ ਉਹ ਅਦਾਲਤਾਂ ਵਿੱਚ। ਦੱਸੋ, ਇਹ ਕੋਈ ਇਨਸਾਫ ਹੈ? ਇਹਦੀ ਮੰਗ ਅਸੀਂ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਜਿਹੜਾ ਇਹਦੀਆਂ ਪਾਵਰਾਂ ਜਿਹੜੀਆਂ ਉਹ ਖੋਹ ਕੇ ਇਹਨਾਂ ਨੂੰ ਦਿੱਤੀਆਂ ਜਾਣ।
ਤੁਸੀਂ ਜਿਹੜੇ 24 ਮੁੱਦਿਆਂ ਦੀ ਗੱਲ ਕਰਦੇ ਹੋ, ਤੁਸੀਂ 2-4 ਦੀ ਉਦਾਹਰਨ ਵੀ ਦਿੱਤੀ, ਇਹ ਸਾਰੇ ਦੇ ਹਰੇਕ ਵਰਗ ਨੂੰ ਕਵਰ ਕਰਦੇ ਨੇ, ਚਾਹੇ ਕਿਸਾਨ ਹੈ, ਮਜ਼ਦੂਰ ਹੈ, ਚਾਹੇ ਕੋਈ ਜਿਹੜਾ ਕੀ ਹੈ ਕਹਿ ਸਕਦੇ ਹਾਂ ਕਿ ਮੁਲਾਜ਼ਮ ਹੈ, ਹੋਰ ਇਸ ਤਰ੍ਹਾਂ ਦੇ ਸਾਰੇ ਵਰਗਾਂ ਨੂੰ ਸੰਬੰਧਿਤ ਮੰਗਾਂ ਨੇ।
ਹਾਂਜੀ, ਕਿਉਂਕਿ ਸੰਵਿਧਾਨ ਦੇ ਵਾਸਤੇ ਲੜਾਈ ਲੜਦੇ ਅਸੀਂ ਵਕੀਲ ਹੈ ਤੇ ਸਾਡੀ ਜਥੇਬੰਦੀ ਵੀ ਹੈ। ਜਿੱਦਾਂ ਹੁਣ ਮੈਂ ਤੁਹਾਨੂੰ ਕਰੰਟ ਮਸਲਾ ਦੱਸ ਦਿੰਦਾ, NOC ਦਾ ਹੈ। ਸਰਕਾਰ ਨੇ ਰਜਿਸਟਰੀਆਂ ਬੰਦ ਕਰਤੀਆਂ, ਲਾਲ ਡੋਰੇ ਦੀਆਂ ਰਜਿਸਟਰੀਆਂ ਬੰਦ ਕਰਤੀਆਂ, ਜਿਹੜੀਆਂ ਜਿੱਥੇ ਗਰੀਬ ਲੋਕ ਜ਼ਿਆਦਾ ਰਹਿੰਦੇ ਨੇ। ਉਹ ਵੀ ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਜਲਦੀ ਜਲਦੀ ਖੋਲ੍ਹਿਆ ਜਾਵੇ। ਇੱਕ ਅਸੀਂ ਲੜ ਕੇ ਕਾਨੂੰਨ ਬਣਾਇਆ ਸੀ 2021 ਦੇ ਵਿੱਚ ਸਾਡੀ ਜਥੇਬੰਦੀ ਨੇ ਵੀ ਇਹ ਜਿਹੜੇ ਅੰਦਰ ਮਕਾਨਾਂ ਦੇ ਨੰਬਰ ਲੱਗਦੇ ਜਾਣ, ਉਹ ਸਰਕਾਰ ਨੇ ਠੰਡੇ ਬਸਤੇ 'ਚ ਪਾਤਾ, ਉਹ ਨੰਬਰ ਨਹੀਂ ਲਾ ਰਹੇ, ਉਹ ਲੋਕ ਪਰੇਸ਼ਾਨ ਹੋ ਰਹੇ ਨੇ। ਇਹਦੇ ਨਾਲ ਕੀ ਹੋ ਰਿਹਾ? ਰਜਿਸਟਰੀਆਂ ਬੰਦ ਹੋ ਗਈਆਂ, ਗਰੀਬ ਲੋਕਾਂ ਦੇ ਪਲਾਟ ਵਿਕਣੇ ਬੰਦ ਹੋ ਗਏ, ਉਹ ਲੋਨ ਲੈਣ ਤੋਂ ਵੀ ਬੇਕਾਰ ਹੋ ਗਏ। ਉਹਦੇ ਨਾਲ ਕਿੰਨੇ ਮਜ਼ਦੂਰ ਵਿਹਲੇ ਹੋ ਗਏ, ਜਦੋਂ ਘਰ ਨਹੀਂ ਕੋਈ ਬਣਾਏਗਾ, ਵੇਚੇਗਾ ਨਹੀਂ ਉਹ। ਫਿਰ ਮਜ਼ਦੂਰਾਂ ਦੇ ਨਾਲ ਕਿੰਨੇ ਇੱਟਾਂ, ਬਜਰੀ, ਇਲੈਕਟ੍ਰੀਸ਼ਨ, ਗਰੀਬ ਲੋਕ ਫਿਰ ਹਰ ਵਕਤ। ਤੁਸੀਂ ਇਹ ਦੇਖੋ ਸੰਦੀਪ ਜੀ, ਦੁੱਖ ਦੀ ਗੱਲ ਇਹ ਹੈ ਵੀ ਅਸੀਂ ਪਿਛਲੇ 35 ਸਾਲਾਂ ਤੋਂ ਲੜ ਰਹੇ ਹਾਂ, ਜਿਹੜੀਆਂ ਇਹਨੂੰ ਇਲੀਗਲ ਕਲੋਨੀਆਂ ਸਰਕਾਰ ਕਹਿ ਰਹੀ ਹੈ।
ਉਹਦੇ ਵਿੱਚ 3 ਕਰੋੜ 20 ਲੱਖ ਲੋਕਾਂ ਚੋਂ ਜੇ ਵਿੱਚ ਰੈੱਡ ਲਾਈਨ ਵੀ ਆ ਗਈ, 2 ਕਰੋੜ ਲੋਕ ਉਹਨਾਂ 'ਚ ਰਹਿ ਰਹੇ ਆ। ਤੁਸੀਂ ਹਰ ਵਕਤ ਉਹਨਾਂ 'ਤੇ ਤਲਵਾਰ ਰੱਖੀ ਹੋਈ ਹੈ ਵੀ ਇਹ ਰਜਿਸਟਰੀ ਤੁਹਾਡੀ ਬੰਦ ਕਰਤੀ, ਹੁਣ ਤੁਹਾਡੀ ਖੋਲ੍ਹਤੀ, ਹੁਣ ਤੁਹਾਡੇ ਲੋਨ ਬੰਦ ਕਰਤਾ, ਹੁਣ ਇਹਨੂੰ ਅਸੀਂ ਢਾਉਣ ਲੱਗੇ ਹਾਂ। ਮਤਲਬ ਇਹ ਸੰਵਿਧਾਨ ਤੋਂ ਵੀ ਉਲਟ ਹੈ, ਇਹ ਹਿਊਮਨ ਰਾਈਟਸ ਤੋਂ ਵੀ ਉਲਟ ਹੈ, ਇਨਸਾਨੀਅਤ ਤੋਂ ਵੀ ਉਲਟ ਹੈ। ਸਾਰੀਆਂ ਸਰਕਾਰਾਂ 70% ਲੋਕਾਂ ਦੀਆਂ ਉੱਚ ਸ਼ਡਿਊਲ ਕਾਸਟ ਹੈ, OBC ਹੈ, ਲੈਂਡਲੈਸ ਹੈ, ਉਹਨਾਂ ਨੂੰ ਲਾਰੇ ਲੈ ਕੇ ਵੋਟਾਂ ਮੰਗਦੀਆਂ ਤੇ 5 ਸਾਲ ਉਹਨਾਂ ਤਲਵਾਰ ਲਾ ਕੇ ਰੱਖਦੀਆਂ। ਇਹਦੇ ਵਾਸਤੇ ਅਸੀਂ ਲੜਾਂਗੇ ਬਹੁਤ ਜ਼ਿਆਦਾ। ਇਹ ਬਹੁਤ ਵੱਡਾ ਜਿਹੜਾ ਇਸ਼ੂ ਹੈ ਪੰਜਾਬ ਦਾ ਅੱਜ ਦਾ।
ਇਹ ਤੁਸੀਂ ਸਾਰੇ ਮਹੱਤਵਪੂਰਨ ਇਸ਼ੂ ਦੱਸਿਆ। ਇੱਕ ਤੁਸੀਂ ਡਿਸਕਸ ਕਰਦੇ ਆ ਪਹਿਲਾਂ ਗੱਲ ਕਹੀ ਸੀ ਕਿ ਪੁਲਿਸ ਦਾ ਚੰਗਾ ਤੇ ਮਾੜਾ ਪੱਖ ਦੋਨਾਂ ਨੂੰ ਅਸੀਂ ਧਿਆਨ ਵਿੱਚ ਰੱਖਦੇ ਹਾਂ ਵੀ ਡਿਸਕਸ ਕੀਤਾ। ਚੰਗਾ ਤਾਂ ਬਹੁਤ ਘੱਟ ਵੇਖਣ ਨੂੰ ਮਿਲਦਾ, ਅੱਜ ਕੱਲ੍ਹ ਮਾੜੀਆਂ ਧਾਰਨਾ ਵੱਧ ਆ ਰਹੀਆਂ।
ਇਹ ਬੜਾ ਤੁਸੀਂ ਨਾ ਬਹੁਤ ਜ਼ਿਆਦਾ ਇੰਟਰਸਟਿੰਗ ਜਿਹੜਾ ਵਿਸ਼ਾ, ਇਹ ਪੰਜਾਬ ਦੀ ਗੱਲ ਨਹੀਂ, ਅਸੀਂ ਦੇਸ਼ ਦੀ ਉਹ ਗੱਲ ਕਰ ਲਾਂਗੇ। ਇਹ ਦੇਸ਼ ਦਾ ਪੁੱਛ ਲਿਆ ਤੇ ਅਸੀਂ ਨਾ ਜਥੇਬੰਦੀ ਦੇ ਲੋਕ ਆ, ਅਸੀਂ ਡਿਸਕਸ ਕਰਦੇ ਹਾਂ। ਇਹਦਾ ਸਭ ਤੋਂ ਜਿਹੜਾ ਜੇ ਆਪਾਂ ਚੰਗਾ ਪੱਖ ਕਹੀਏ ਵੀ ਹੋਣਾ ਚਾਹੀਦਾ, ਮਿਲਟਰੀ ਹੋ ਗਈ ਦੇਸ਼ ਦੀ ਰੱਖਿਆ ਕਰਨ ਵਾਸਤੇ, ਮਿਲਟਰੀ ਤੋਂ ਬਾਅਦ ਹੋਰ ਫੋਰਸਿਸ ਹੋ ਗਈਆਂ ਆਰਮਡ, ਉਹ ਤੋਂ ਬਾਅਦ ਆ ਗਈ ਪੁਲਿਸ। ਜਿੰਨੀ ਬਾਰਡਰ 'ਤੇ ਆਪਣੀ ਮਿਲਟਰੀ ਇੰਪੋਰਟੈਂਟ ਹੈ ਦੇਸ਼ ਦੀ ਰੱਖਿਆ ਵਾਸਤੇ, ਇੰਨੀ ਅੰਦਰੂਨੀ ਰੱਖਿਆ ਵਾਸਤੇ ਪੁਲਿਸ ਇੰਪੋਰਟੈਂਟ ਹੈ। ਤੁਸੀਂ ਬਾਹਰਲੇ ਡਿਵੈਲਪ ਦੇਸ਼ਾਂ 'ਚ ਦੇਖ ਲਓ ਪੁਲਿਸ ਦੀ ਕਿੰਨੀ ਰਿਸਪੈਕਟ ਹੈ, ਕੀ ਇੰਪੋਰਟੈਂਸ ਹੈ। ਪਰ ਸਾਡੇ ਸਿਆਸਤਦਾਨਾਂ ਨੇ, ਭ੍ਰਿਸ਼ਟ ਅਫਸਰਾਂ ਨੇ, ਭ੍ਰਿਸ਼ਟ ਨੇਤਾਵਾਂ ਨੇ ਇੱਕ ਪੁਲਿਸ ਨੂੰ ਆਪਣੀ ਕਠਪੁਤਲੀ ਬਣਾ ਲਿਆ, ਜਿਹੜੀ ਬਹੁਤ ਵੱਡੀ ਬਹੁਤ ਇੰਪੋਰਟੈਂਟ ਪੋਸਟ ਹੈ, ਉਹਨੂੰ ਆਪਣੇ ਮੁਤਾਬਕ ਇਹ ਚਲਾਉਂਦੇ ਨੇ। ਜਦੋਂ ਇਹ ਆਪੋਜੀਸ਼ਨ ਹੁੰਦੇ ਨੇ ਤਾਂ ਉਹਨੂੰ ਗਾਲਾਂ ਕੱਢਦੇ ਨੇ, ਜਦੋਂ ਪਾਵਰ 'ਚ ਆ ਗਏ ਫਿਰ ਦੂਜੇ ਉਹਨਾਂ ਨੂੰ ਗਾਲਾਂ ਕੱਢਦੇ, ਮਤਲਬ ਇਹ ਚੱਲਦਾ ਆ ਰਿਹਾ।
ਆਪੋਜੀਸ਼ਨ ਲੀਡਰਾਂ ਨੂੰ ਤਾਂ ਆਪਾਂ ਇਹ ਵੀ ਕਹਿੰਦੇ ਸੁਣਿਆ ਕਿ ਆ ਫਲਾਣਿਆਂ ਦੀ ਅਸੀਂ ਨਾਮ ਲਿਖ ਲਏ ਅਫਸਰਾਂ ਦੇ, ਖੁੱਡੇ ਲਾਈਨ ਲਾ ਦਿਆਂਗੇ, ਇਹਨਾਂ ਨੂੰ ਖਮਿਆਜੇ ਭੁਗਤਣੇ ਪੈਣਗੇ ਜਿਹੜੇ ਸਾਡੇ ਤੇ ਖਿਲਾਫ ਜਾਂ ਸਾਡੀ ਪਾਰਟੀ ਦੇ ਲੀਡਰਾਂ ਖਿਲਾਫ ਪਰਚੇ ਕਰਦੇ।
ਇਹ ਪੋਲੀਟੀਕਲ ਸਟੇਟਮੈਂਟ ਹੈ ਜੀ। ਤੁਸੀਂ ਪੋਲੀਟੀਕਲ ਸਟੇਟਮੈਂਟ ਇਹ ਵੀ ਸੁਣੀ ਆ, ਜਦੋਂ ਅਸੀਂ ਪਾਵਰ 'ਚ ਆ ਗਏ ਉਹਨਾਂ ਨੂੰ ਅੰਦਰ ਕਰਾਂਗੇ, ਲੀਡਰਾਂ ਨੂੰ ਉਹਨਾਂ ਨੂੰ ਅੰਦਰ ਕਰਾਂਗੇ। ਇਹ ਸਾਰੇ ਮਿਲੇ ਹੋਏ ਨੇ। ਭਗਵੰਤ ਮਾਨ ਆਪ ਜਦੋਂ ਨਹੀਂ ਪਾਵਰ ਸੀ ਉਹ ਵੀ ਕਹਿੰਦਾ ਸੀ ਮਿਲੇ ਹੋਏ ਨੇ, ਆਪਣਾ ਨਵਜੋਤ ਸਿੱਧੂ ਵੀ ਕਹਿੰਦਾ ਸੀ, ਸਾਰੇ ਲੀਡਰ ਕਹਿੰਦੇ ਵੀ 70-30 ਦਾ ਹਿੱਸਾ ਇਹਨਾਂ ਦਾ ਉਹੀ ਹੈ, ਪਹਿਲਾਂ ਵੀ ਉਹ ਸੀ ਹੁਣ ਵੀ ਉਹੀ ਹੈ। ਉਹ ਅਸੀਂ ਤੋੜਨਾ ਹੈ, ਉਹ ਤੁਹਾਨੂੰ ਅਸੀਂ ਸ਼ਾਇਦ 2-4 ਮਹੀਨੇ 'ਚ ਤੋੜ ਦਾਂਗੇ, ਸਾਨੂੰ ਬੜਾ ਆਪਣੇ ਵਕੀਲ ਭਾਈਚਾਰੇ 'ਤੇ ਭਰੋਸਾ ਹੈ। ਹੁਣ ਪੁਲਿਸ ਦੇ ਵਿੱਚ ਜਦੋਂ ਸਾਰਾ ਇਹ ਹੋ ਗਿਆ ਫਿਰ ਕੀ ਕਰਦੀਆਂ ਨੇ, ਜਦੋਂ ਇਹੋ ਜਿਹਾ ਸਿਸਟਮ ਪੈਦਾ ਹੋ ਜਾਂਦਾ ਉਹ ਤਾਂ ਉਸ ਦੇ ਵਿੱਚ ਫਿਰ ਸਿਵਲ ਸੁਸਾਇਟੀ ਉੱਠਦੀ ਹੈ ਅਤੇ ਅਦਾਲਤਾਂ ਉੱਠਦੀਆਂ, ਕਿਉਂਕਿ ਜੱਜ ਸਾਹਿਬ ਵੀ ਸਾਡੇ ਵਿੱਚੋਂ ਹੀ ਹੈ। ਹੁਣ 2006 ਦੇ ਵਿੱਚ Prakash Singh versus Union of India, Supreme Court ਨੇ ਇੱਕ ਜੱਜਮੈਂਟ ਪਾਸ ਕੀਤੀ। ਉਹਦਾ ਸਿਰਫ ਇੱਕੋ ਇਸ਼ੂ, ਕਿਉਂਕਿ ਪੁਲਿਸ ਦਾ ਅਸੀਂ ਸਿਸਟਮ, ਉਹਨਾਂ ਦਾ ਇੱਕ ਹੀ ਕਾਰਨ ਦੱਸਿਆ ਵੀ ਜਿਹੜਾ ਪੋਲੀਟੀਕਲ ਇੰਟਰਫੀਰੈਂਸ ਹੈ ਪੁਲਿਸ ਦੇ ਵਿੱਚ ਉਹ ਖਤਮ ਕਰੋ, ਸਭ ਦੀ ਜੜ੍ਹ ਇਹ ਹੈ। ਉਹ ਤੋਂ ਬਾਅਦ ਫਿਰ ਇੱਕ ਮਨੀਪੁਰ ਯੂਨੀਵਰਸਿਟੀ ਨੇ 2022 ਦੇ ਵਿੱਚ ਇੱਕ ਸਰਵੇ ਕਰਿਆ ਸਾਰੇ ਇੰਡੀਆ ਦੇ ਵਿੱਚ, ਉਹਨਾਂ ਨੇ ਵੀ ਇੱਕ ਮੇਨ ਕਾਰਨ ਜਿਹੜਾ ਪੋਲੀਟੀਕਲ ਇੰਟਰਫੀਰੈਂਸ ਹੈ ਪੁਲਿਸ ਦੀ ਹੈ। ਹੁਣ ਪੁਲਿਸ ਦੀ ਜਦੋਂ ਕੋਈ ਪੋਲੀਟੀਕਲ ਇੰਟਰਫੇਰੈਂਸ ਨਹੀਂ ਹਟਦੀ ਤਾਂ ਉਹਨੂੰ ਕੀ ਕਰਾਂਗੇ? ਹੁਣ ਪੋਜ਼ੀਟਿਵ ਪਾਸਾ ਸੁਣ ਲਓ ਪੁਲਿਸ ਦਾ। ਸਾਰੇ ਬੰਦੇ ਇਮਾਨਦਾਰ ਨਹੀਂ ਹੁੰਦੇ, ਸਾਰੇ ਬੰਦੇ ਬੇਈਮਾਨ ਨਹੀਂ ਹੁੰਦੇ। ਹੁਣ ਪੁਲਿਸ ਨਾਲ ਵੀ ਮੈਂ 1990 ਤੋਂ ਸੋਸ਼ਲ ਐਕਟੀਵਿਟੀ ਹੈ, ਕਿੰਨੇ 35 ਸਾਲ ਹੋ ਗਏ, ਸਾਡੇ ਹਰ ਇੱਕ ਬੰਦੇ ਨਾਲ ਵਾਹ, ਹਰ ਇੱਕ ਦੀ ਗੱਲ, ਉੱਥੇ ਵੀ ਚੰਗੇ, ਉੱਥੇ ਵੀ ਮਾੜੇ।
ਪੁਲਿਸ ਵਾਲਿਆਂ ਦਾ ਵੀ ਦਰਦ ਛਲਕਦਾ ਵੇਖਿਆ ਤੁਸੀਂ?
ਹਾਂਜੀ, ਪੁਲਿਸ ਵਾਲਿਆਂ ਦਾ ਦਰਦ ਇਹ ਛਲਕਦਾ ਦੇਖੋ, ਮੈਂ ਤਾਂ ਤੁਹਾਨੂੰ ਰਿਪੋਰਟ ਹੀ ਦੱਸ ਦਿੰਦਾ। ਵਿਧਾਨ ਸਭਾ ਨੇ 2023 ਦੇ ਵਿੱਚ ਇੱਕ ਕਮੇਟੀ ਬਿਠਾ ਲਈ। ਉਹ ਕਮੇਟੀ ਨੇ ਰਿਪੋਰਟ ਦਿੱਤੀ, ਕਮੇਟੀ ਨੇ ਰਿਪੋਰਟ ਦਿੱਤੀ ਵੀ ਜਿਹੜਾ ਪੁਲਿਸ ਦੀ ਇੰਟਰਫੀਰੈਂਸ ਹੈ ਆਪਣੇ ਪੋਲੀਟੀਕਲ, ਉਹ ਬਹੁਤ ਜ਼ਿਆਦਾ ਹੈ। ਦੂਜੀ ਦਿੱਤੀ ਵੀ ਜਿਹੜੇ ASI ਤੱਕਰ, ਕੈਡਰ ਤੱਕਰ ਲੋਕ ਨੇ, ਉਹ 50% ਤੋਂ ਉੱਪਰ ਡਿਪਰੈਸ਼ਨ 'ਚ ਹੈ। ਡਿਪਰੈਸ਼ਨ 'ਚ ਕਿਉਂ ਹੈ? ਉਹਨਾਂ ਦੀ ਗੱਲ ਨਹੀਂ ਸੁਣੀ ਜਾਂਦੀ। ਉਹ ਅਫਸਰ ਕੋਲ ਜਾਂਦਾ, ਉਹਦੀ ਬੇਇੱਜ਼ਤੀ ਕਰੀ ਜਾਂਦੀ ਹੈ। ਜੇ ਉਹਨੂੰ ਛੁੱਟੀ ਵੀ ਚਾਹੀਦੀ ਹੈ, ਉਹਦਾ ਬੱਚਾ ਬਿਮਾਰ ਹੋ ਗਿਆ, ਫਿਰ ਛੁੱਟੀ ਚਾਹੀਦੀ ਹੈ, ਫਿਰ ਉਹਦੀ ਬੇਇੱਜ਼ਤੀ ਕੀਤੀ ਜਾਂਦੀ ਹੈ। ਕਿਸੇ ਬੜੇ ਅਧਿਕਾਰੀ ਕੋਲ ਜਾਂਦੇ, ਉਹਦੀ ਬੇਇੱਜ਼ਤੀ ਕੀਤੀ ਜਾਂਦੀ ਹੈ। ਕਿਸੇ ਲੀਡਰ ਨਾਲ ਲਾ ਦਿਓ, ਉਹਦੇ ਗਲਾਸ ਧਵਾਉਣ ਨੂੰ ਆ ਜਾਂਦਾ। ਉਹਨਾਂ ਦਾ ਦਰਦ ਕੌਣ ਸੁਣੇਗਾ? ਉਹਨਾਂ ਦੇ ਦਰਦ ਵਾਸਤੇ ਅਸੀਂ ਬਹੁਤ ਜਲਦੀ ਇੱਕ ਸੈਮੀਨਾਰ ਕਰਕੇ ਜਾਂ ਇੱਕ ਆਪਣਾ ਪ੍ਰੈਸ ਨੋਟ ਜਾਰੀ ਕਰਕੇ ਉਹ ਅਸੀਂ ਸਾਰੇ ਅੰਕੜੇ ਕੱਢ ਲਏ ਵਰਲਡ ਲੈਵਲ ਤੋਂ ਲੈ ਕੇ, ਉਹ ਤੁਹਾਨੂੰ ਦੱਸਾਂਗੇ। ਇਹ ਵੀ ਹਮਦਰਦੀ ਦੇ ਪਾਤਰ ਨੇ। ਪੁਲਿਸ ਵਾਲੇ ਕੌਣ ਨੇ ਸੰਦੀਪ ਜੀ?
ਛੋਟੇ ਮੁਲਾਜ਼ਮਾਂ ਦੀ ਤੁਸੀਂ ਜਿਵੇਂ ਗੱਲ ਕੀਤੀ, ਉਹਨਾਂ ਦਾ ਤਾਂ ਡਿਊਟੀ ਦਾ ਵੀ ਨਹੀਂ ਪਤਾ, 24 ਘੰਟਿਆਂ 'ਚ 26 ਘੰਟੇ ਡਿਊਟੀ ਕਰਨ ਵਾਲਾ ਹਾਲ ਹੋ ਜਾਂਦਾ।
ਹੁਣ ਤੁਸੀਂ ਇੱਕ ਦੇਖੋ, ਮੇਰਾ ਖਿਆਲ ਸਾਰੇ ਵਰਲਡ 'ਚ ਜਾਂ ਪੰਜਾਬ 'ਚ ਕੋਈ ਇਹੋ ਜਿਹਾ ਹੋਰ ਇੰਪਲਾਈ ਹੈ ਜਿਹੜੇ ਨੂੰ ਚੌਂਕ 'ਤੇ ਖੜ੍ਹਾ ਤਾ ਕਿਤੇ ਆ, ਉਹਨੂੰ ਪਤਾ ਨਾ ਹੋਵੇ ਵੀ ਮੈਨੂੰ ਪਾਣੀ ਕਿਸੇ ਨੇ ਦੇਣਾ, ਮੈਨੂੰ ਰੋਟੀ ਕਿਸੇ ਨੇ ਦੇਣੀ, ਮੈਨੂੰ ਕਿਸੇ ਨੇ ਪੁੱਛਣਾ ਕਿ ਨਹੀਂ ਪੁੱਛਣਾ, ਉਹ ਟੰਗੇ ਰਹਿੰਦੇ ਨੇ। ਉਹਨਾਂ ਦਾ ਦਰਦ ਕੌਣ ਸੁਣੇਗਾ? ਉਹਨਾਂ ਦਾ ਦਰਦ ਅਸੀਂ ਸੁਣਾਂਗੇ, ਅਸੀਂ ਇਹਨੂੰ ਕਾਨੂੰਨੀ ਤੌਰ 'ਤੇ ਵੀ ਲੈ ਜਾਂਗੇ। ਹੁਣ ਤੁਸੀਂ ਪਿੱਛੇ ਅਖਬਾਰਾਂ 'ਚ ਰਿਪੋਰਟਾਂ ਛਪੀਆਂ ਵੀ ਜਿਹੜੇ ASI ਤੱਕ ਅਧਿਕਾਰੀ ਹੈ, ਉਹ ਮੈਕਸੀਮਮ ਉਹ ਜਿਹੜੇ ਰਿਟਾਇਰਮੈਂਟ ਲੈਣ ਨੂੰ ਕਹਿ ਰਹੇ ਹੈ। ਤੁਸੀਂ ਦੱਸੋ, ਇੱਕ ਬੰਦਾ ਪੈਸੇ ਕਮਾ ਰਿਹਾ, ਆਪਣੇ ਬੱਚਿਆਂ ਨੂੰ ਪਾਲ ਰਿਹਾ, ਉਹ ਰਿਟਾਇਰਮੈਂਟ ਕਿਉਂ ਲਊਗਾ? ਸੋਚਿਆ ਕਿਸੇ ਨੇ? ਕਿਸੇ ਪੋਲੀਟੀਕਲ ਪਾਰਟੀ ਨੇ ਨਹੀਂ ਸੋਚਿਆ, ਕਿਸੇ ਜਥੇਬੰਦੀ ਨੇ ਸੋਚਿਆ। ਅਸੀਂ ਸਵੇਰ ਤੇ ਸ਼ਾਮ ਤੱਕ ਪੁਲਿਸ ਨੂੰ ਗਾਲਾਂ ਕੱਢਣ ਲੱਗ ਜਾਂਦੇ ਹਾਂ। ਉਹ ਸਾਡੇ ਹੀ ਬੱਚੇ ਹੈ, ਸਾਡੇ ਹੀ ਭਰਾ ਨੇ। ਕਿਆ ਹੁਣ ਜੇ ਤੁਸੀਂ ਕਹੋ ਵੀ ਪੁਲਿਸ ਕਰਪਟ ਹੈ, ਅਸੀਂ ਤਾਂ ਹੁਣ ਇੱਕ ਅਗਲੇ ਹਫਤੇ ਇੱਕ ਹੋਰ ਤੁਹਾਨੂੰ ਮਹਿਕਮੇ ਦੀ ਕਰਪਸ਼ਨ ਦੱਸਾਂਗੇ, ਮਾਲ ਮਹਿਕਮੇ ਦੀ, ਹੋਰ ਮਹਿਕਮਾ ਹੈ, ਪੁਲਿਸ ਨੂੰ ਤਾਂ ਲੋਕ ਪੁੱਛ ਜਾਣਗੇ ਵੀ ਇੰਨੀ ਕਰਪਸ਼ਨ ਹੈ। ਮਤਲਬ ਉਹਨਾਂ ਦੇ ਨਾਲ ਕੋਈ ਹਮਦਰਦੀ ਨਹੀਂ ਕਰਦਾ, ਉਹਦੀਆਂ ਸਮੱਸਿਆਵਾਂ ਨਹੀਂ ਸੁਣਦਾ।
ਐਡਵੋਕੇਟ ਸਾਹਿਬ, ਠੀਕ ਹੈ, ਦੂਜਾ ਪੱਖ ਵੀ ਜਾਣਨਾ ਚਾਹੀਦਾ, ਪਰ ਇਹ ਵੀ ਨਾ ਵੀ ਪੁਲਿਸ ਦੇ ਅੰਦਰ ਤਾਂ ਹੁਣ DGP ਖੁਦ ਕਹਿਣ ਲੱਗ ਗਏ ਕਿ ਕਾਲੀਆਂ ਭੇਡਾਂ ਬਹੁਤ ਐ, ਅਸੀਂ ਛਾਂਗ ਦੇਣੀਆਂ, ਅੱਡ ਕਰ ਦੇਣੀਆਂ। ਜਦੋਂ ਖੁਦ DGP ਇਸ ਤਰ੍ਹਾਂ ਦੇ ਸ਼ਬਦ ਆਪਣੇ ਪੁਲਿਸ ਫੋਰਸ ਦੇ ਲਈ ਵਰਤੇ, ਦਾ ਮਤਲਬ ਗੜਬੜੀ ਤਾਂ ਥੱਲੇ ਵੱਡੇ ਪੱਧਰ ਤੇ ਹੈ।
ਕਾਲੀਆਂ ਭੇਡਾਂ ਤੇ ਛਾਂਗਣਾ ਇਹ ਹੇਠਾਂ ਤੇ ਚੱਲਦਾ ਹੈ। 30 ਸਾਲ ਹੋ ਗਏ ਸਾਨੂੰ ਸੁਣਦਿਆਂ ਨੂੰ ਪੰਜਾਬ ਦੇ ਵਿੱਚ। ਹੁਣ ਕਹਿੰਦੇ ਵੀ ਜਦੋਂ ਕਰਪਸ਼ਨ ਦੀ ਗੱਲ ਕਰੀਏ, ਮੈਂ ਪੁਲਿਸ ਦੀ ਦੁਬਾਰਾ ਕਰਪਸ਼ਨ ਦੀ ਗੱਲ ਕਰੀਏ, ਇੱਕ ਪੰਜਾਬੀ ਦੀ ਕਹਾਵਤ ਹੈ ਵੀ ਜੇ ਪੌੜੀ ਆਪਾਂ ਨੇ ਸੀੜੀ ਜਿਹਨੂੰ ਕਹਿੰਦੇ ਜੇ ਸਾਫ਼ ਕਰਨੀ, ਸਭ ਤੋਂ ਪਹਿਲਾਂ ਉੱਪਰਲਾ ਡੰਡਾ ਉੱਪਰਲਾ ਸਾਫ਼ ਕਰੋ, ਹੇਠਾਂ ਆ ਜਾਓ। ਹੁਣ ਪਿਛਲੇ 25-30 ਸਾਲ 'ਚ ਕੀ ਕੀ ਹੁੰਦਾ ਰਿਹਾ? ਹੇਠਲਾ ਅਸੀਂ ਜਿਹੜਾ ਉਹਦਾ ਡੰਡਾ ਹੈ ਪੌੜੀ ਦਾ, ਜਿਹੜੀ ਪੌੜੀ ਹੇਠਲੀ ਸਾਫ਼ ਕਰਦਾ ਨਹੀਂ, ਉੱਪਰ ਫੇਰ ਗੰਦ ਗਿਰ ਜਾਂਦਾ। 25 ਸਾਲਾਂ ਤੋਂ ਹੀ ਚੱਲ ਰਿਹਾ। ਤਾਂ ਹੀ ਅਸੀਂ ਭਗਵੰਤ ਮਾਨ ਜੀ ਨੂੰ ਥੋੜ੍ਹੀ ਸਰਾਹਨਾ ਕਰਨਾ ਚਾਹੁੰਦੇ ਹਾਂ ਵੀ ਉਹਨੇ ਉੱਪਰੋਂ ਫੜਿਆ। ਹੁਣ DGP ਸਾਹਿਬ ਕੀ ਕਹਿੰਦੇ? ਕਾਲੀਆਂ ਭੇਡਾਂ। ਕਾਲੀਆਂ ਭੇਡਾਂ ਕੌਣ ਹੈ? ਦੋ ਹੌਲਦਾਰ ਹੈ, ਇੱਕ ASI ਹੈ। ਕਾਲੀਆਂ ਭੇਡਾਂ ਤਾਂ ਉੱਪਰ ਬੈਠੀਆਂ ਨਾ ਜੀ। ਜਦੋਂ ਤੱਕ ਆਈ ਪੰਜਾਬ ਨੂੰ ਕੌਣ ਲੁੱਟ ਰਿਹਾ 25-30 ਸਾਲ ਤੋਂ? ਜੇ ਅਸੀਂ ਓਪਨਲੀ, ਮੈਂ ਅੱਜ ਗੱਲ ਕਰਨੀ ਚਾਹੁੰਦਾ ਤੁਹਾਡੇ ਨਾਲ, ਕਿਉਂਕਿ ਅਸੀਂ ਵੀ ਇਸ ਸਿਸਟਮ ਤੋਂ ਬੜੇ ਦੁਖੀ ਹਾਂ। ਅਸੀਂ ਪੜ੍ਹੇ ਲਿਖੇ ਲੋਕ ਹਾਂ, ਚਾਹੇ ਸਾਨੂੰ ਕੋਈ ਨਿੱਜੀ ਤੌਰ 'ਤੇ ਕੋਈ ਪ੍ਰੋਬਲਮ ਨਹੀਂ।
ਕੌਣ ਲੁੱਟ ਰਿਹਾ 25-30 ਸਾਲ ਤੋਂ ਪੰਜਾਬ ਨੂੰ? ਜੇ ਅੱਜ ਆਪਾਂ ਲਾਈਏ ਤਾਂ ਪੰਜਾਬ ਨੂੰ ਸਿਰਫ ਜਿਹੜੇ ਨੇ 25-30 ਸਾਲ ਤੋਂ 5000 ਤੋਂ ਜ਼ਿਆਦਾ ਬੰਦਾ ਨਹੀਂ, ਉਹ 'ਚ IPS ਹੈ, IAS corrupt, leader corrupt, ਹੇਠਲੇ ਮੁਲਾਜ਼ਮ ਤਾਂ ਉਹਨਾਂ ਦੇ ਕਹਿਣ ਤੇ ਚੱਲਦੇ ਨੇ। ਹੁਣ ਇਹ 5-6 ਹਜ਼ਾਰ ਬੰਦਾ ਪੰਜਾਬ ਨੂੰ ਲੁੱਟ ਰਿਹਾ 25-30 ਸਾਲ ਤੋਂ, ਹੁਣ ਵੀ ਇੰਨਾ ਕੁ ਹੋਏਗਾ। ਫਿਰ ਦੁੱਖ ਦੀ ਗੱਲ ਇਹ ਹੈ, ਕਿਉਂ ਲੁੱਟ ਰਿਹਾ ਇਹ? ਇਹ ਕਰਕੇ ਲੁੱਟ ਰਿਹਾ, ਇੱਕ ਤਾਂ ਇਹਦਾ ਨੈਕਸਸ ਹੈ, ਇਹਨਾਂ ਨੈਕਸਸ ਹੈ ਬਿਲਕੁਲ ਇਹਨਾਂ ਦਾ ਕੁਝ ਮੰਤਰੀਆਂ ਐਮਐਲਏ ਨੂੰ ਛੱਡ ਕੇ ਇਹਨਾਂ ਦਾ ਹਿੱਸਾ ਹੈ, ਹਿੱਸਾ ਵੀ ਮਤਲਬ ਬਹੁਤ ਜ਼ਿਆਦਾ। ਤੁਸੀਂ ਹੁਣ ਤਾਂ ਸੰਦੀਪ ਜੀ ਇਹ ਲੋਕਾਂ ਦੀ ਗੱਲਾਂ ਸੁਣਨ ਆਉਂਦੀਆਂ, ਲੋਕ ਕਦੇ ਝੂਠ ਨਹੀਂ ਬੋਲਦੇ ਵੀ ਪਹਿਲਾਂ ਤਾਂ ਉੱਪਰਲੇ ਪੱਧਰ ਤੇ ਜਾਂਦਾ ਸੀ ਵੱਡੇ ਅਫਸਰਾਂ ਤੋਂ ਹਿੱਸਾ, ਹੁਣ ਤਾਂ ਇਹ ਪਟਵਾਰੀ ਕਰਨ ਕੋਲ ਵੀ ਕੁਝ ਐਮਐਲਏ ਮੰਗਣ ਲੱਗ ਲਏ। ਕੁਝ ਸਾਡੇ ਜਿੱਦਾਂ ਮੋਹਾਲੀ ਦਾ ਐਮਐਲਏ ਕੁਲਵੰਤ ਸਿੰਘ ਹੈ, ਉਹਦੀ ਸਹੁੰ ਨਹੀਂ ਕੋਈ ਪੰਜਾਬ 'ਚ ਕਰ ਸਕਦਾ। ਇਮਾਨਦਾਰ ਤੋਂ ਇਮਾਨਦਾਰ ਹੀ ਕਹਾਂਗੇ ਨਾ, ਜਦੋਂ ਅਸੀਂ ਇਮਾਨਦਾਰ ਨੂੰ ਇਮਾਨਦਾਰ ਕਹਾਂਗੇ ਤਾਂ ਬੇਈਮਾਨ ਨੂੰ ਵੀ ਤਾਂ ਬੇਈਮਾਨ ਕਹਾਂਗੇ ਹੀ ਨਾ। ਹੁਣ ਇਹ ਜਦੋਂ ਤੱਕ ਇਹ ਨੈਕਸਸ ਨਹੀਂ ਟੁੱਟਦਾ, ਫਿਰ ਨੈਕਸਸ ਕਿਉਂ ਨਹੀਂ ਟੁੱਟਦਾ? ਅਸੀਂ 3 ਕਰੋੜ 20 ਲੱਖ ਲੋਕ ਪੰਜਾਬ ਦੇ, ਤੇ ਉਹਨਾਂ ਚੋਂ ਤੁਸੀਂ ਮਾਈਨਰ ਬੱਚੇ ਕੱਢ ਲਓ, ਮੇਰਾ ਖਿਆਲ 'ਚ 2-2.5 ਕਰੋੜ ਲੋਕ ਅਸੀਂ ਬੋਲਣ ਤੋਂ ਹੀ ਹਟ ਗਏ। ਸਾਡਾ ਜਿਹੜਾ ਨਾਰਾ ਅਸੀਂ ਉੱਥੇ ਸੰਗਰੂਰ ਤੋਂ ਇਹ ਸ਼ੁਰੂ ਕਰਿਆ, ਆਪਣੇ ਹੱਕਾਂ ਲਈ ਲੜੋ ਅਤੇ ਲੋਕਾਂ ਨੂੰ ਜਗਾਓ। ਇੱਥੋਂ ਅਸੀਂ ਸ਼ੁਰੂ ਕਰਨਾ। ਜੇ ਅਸੀਂ ਬੋਲਾਂਗੇ ਨਾ, ਬੋਲਣ ਦਾ ਬੜਾ ਅਸਰ ਹੁੰਦਾ, ਬੋਲਣ ਦਾ ਫਰਕ ਵੀ ਪੈਂਦਾ। ਹੁਣ ਤੁਹਾਡਾ ਮੀਡੀਆ ਸੋਸ਼ਲ ਮੀਡੀਆ ਹੈ, ਕਿੰਨਾ ਫਰਕ ਪੈ ਗਿਆ, ਕਿਉਂਕਿ ਲੋਕ ਜਦੋਂ ਕਿਸੇ ਲਾਈਨ ਤੋਂ ਉੱਧਰ ਦੇ, ਫਰਜ਼ ਕਰੋ ਆਪਾਂ ਕਹਿੰਦੇ ਮੀਡੀਆ ਵੀ ਵਿਕ ਗਿਆ, ਅਫਸਰ ਵੀ ਵਿਕ ਗਏ, ਪੋਲੀਟੀਕਲ ਲੀਡਰ ਵੀ ਵਿਕ ਗਏ, ਸਾਰੇ ਦਾ ਖਿਆਲ ਨਹੀਂ ਵਿਕਦੇ, ਫਿਰ ਲੋਕ ਆਪਣਾ ਰਸਤਾ ਤਾਂ ਆਪ ਕੱਢ ਲੈਂਦੇ ਆ। ਇਹ ਤਾਂ ਇਤਿਹਾਸ ਹੈ।
ਤੁਸੀਂ ਬੜੀ ਇੰਟਰਸਟਿੰਗ ਗੱਲ ਕੀਤੀ ਹੈ ਕਿ ਜਿਵੇਂ ਸੋਸ਼ਲ ਮੀਡੀਆ ਜਾਂ ਵੈਬ ਚੈਨਲ ਨੇ, ਉਹ ਕੁਝ ਟਾਵੇਂ ਟਾਵੇਂ ਦਿਖ ਜਾਂਦੇ ਆ ਪੰਜਾਬ 'ਚ ਬੋਲਦੇ ਹੋਏ, ਬਹੁਤਿਆਂ ਦਾ ਤਾਂ ਗਲਬਾ ਜਿਹੜਾ ਸਰਕਾਰ ਦਾ ਪੈ ਚੁੱਕਾ ਹੱਥ ਗਲਵੇ ਨੂੰ। ਇਹਦੇ ਉੱਤੇ ਵੀ ਕੋਈ ਡਿਸਕਸ਼ਨ ਹੋਈ ਹੈ ਤੁਹਾਡੀ ਜਥੇਬੰਦੀ ਵੱਲੋਂ ਕਿ ਜਿਹੜੀ ਜ਼ੁਬਾਨ ਬੰਦੀ ਕੀਤੀ ਜਾਂਦੀ ਹੈ ਉਹਦੇ ਲਈ ਕੀ ਕਿਵੇਂ ਟਾਕਰਾ ਹੋਣਾ ਚਾਹੀਦਾ?
ਹਾਂਜੀ, ਉਹਦਾ ਟਾਕਰਾ ਇੱਕ ਤਾਂ ਅਸੀਂ ਇਹਦੇ ਖਿਲਾਫ ਬੋਲਾਂਗੇ, ਜੇ ਕਿਤੇ ਇਹਨੂੰ ਕੋਰਟ 'ਚ ਜਾਣਾ ਪਿਆ ਕੋਰਟ 'ਚ। ਦੂਜਾ ਅਸੀਂ ਇਹ ਬਣਾਇਆ ਵੀ ਅਸੀਂ ਸਾਰੇ ਪੰਜਾਬ ਦੀਆਂ ਜਿੰਨੇ ਜਥੇਬੰਦੀਆਂ ਹੈ ਉਹਨਾਂ ਦੇ ਸਾਰੇ WhatsApp ਨੇ, ਹੁਣ ਤੁਹਾਡੇ ਵਰਗੇ ਨਿਰਪੱਖ ਦਲੇਰ ਚੈਨਲ ਜਿਹੜੇ ਹੈ ਨੇ ਉਹਨਾਂ ਦੀ ਅਸੀਂ ਵੀਡੀਓ ਬਣਾਵਾਂਗੇ, ਸਾਰੇ ਪੰਜਾਬ 'ਚ ਘੁਮਾਵਾਂਗੇ, ਇਹਨੂੰ ਕੌਣ ਰੋਕ ਲੇਗਾ? ਅਤੇ ਅਸੀਂ ਆਪਣੇ ਐਸੋਸੀਏਸ਼ਨ ਦਾ ਵੀ ਇੰਡੀਆ ਲੈਵਲ ਦਾ YouTube 10 ਕੁ ਦਿਨ ਤੱਕ ਅਸੀਂ ਰਿਲੀਜ਼ ਕਰ ਰਹੇ ਹਾਂ। ਉੱਥੇ ਸਾਰੇ ਇੰਡੀਆ ਦੇ ਵਕੀਲ ਜਿਹੜੇ ਸਾਡੀ ਐਸੋਸੀਏਸ਼ਨ ਦੇ ਮੈਂਬਰ ਨੇ, ਹੋਰ ਵੀ ਨੇ, ਉਹ ਅਸੀਂ ਹਰ ਰੋਜ਼ ਲੋਕਾਂ ਦੇ ਹੱਕਾਂ ਦੀ ਜਿਹੜੀ ਲੜਾਈ ਹੈ ਉਹ ਲੜਾਂਗੇ ਅਤੇ ਲੋਕਾਂ ਤੱਕ ਪਹੁੰਚਾਵਾਂਗੇ। ਇਹ ਸਾਡਾ ਮਤਲਬ ਹੁਣ ਜਿਹੜਾ ਇਮੇਜ ਹੈ, ਅਸੀਂ ਵਿਰੋਧੀ ਪਾਰਟੀਆਂ ਲੀਡਰਾਂ ਨੂੰ ਮਿਲਾਂਗੇ, ਅਸੀਂ ਸਾਰੀਆਂ ਜਥੇਬੰਦੀਆਂ ਨੂੰ ਵੀ ਮਿਲਾਂਗੇ ਅਤੇ ਅਸੀਂ ਹੋਰ ਲੋਕਾਂ ਨੂੰ ਮਿਲਾਂਗੇ। ਜਿੱਥੇ ਤੁਸੀਂ ਪੁਲਿਸ ਦੀ ਗੱਲ ਫੇਰ ਛੇੜੀ ਹੈ, ਇੱਕ ਮੈਂ ਤੁਹਾਨੂੰ ਦਿਲਚਸਪ ਹੋਰ ਅੰਕੜੇ ਦੱਸਦਾ 2023 ਦੇ। 2023 ਦੇ ਵਿੱਚ 34,867 ਜਿਹੜੀਆਂ ਪੋਸਟਾਂ ਸੀ ਸੈਂਕਸ਼ਨਡ, ਉਹ 'ਚ ਸਿਰਫ 23,216 ਭਰੀਆਂ ਸੀ। ਜਿੱਦਾਂ ਹੁਣ 34,000 ਬੰਦਿਆਂ, 35,000 ਬੰਦਿਆਂ ਦਾ 23,000 ਬੰਦਾ ਕਿਵੇਂ ਕੰਮ ਕਰ ਸਕਦਾ? ਇਹਦੇ ਲਈ ਕੌਣ ਜ਼ਿੰਮੇਵਾਰ ਹੈ? ਦੂਜੀ ਇੱਕ ਹੋਰ ਸ਼ਾਇਦ ਆਮ ਲੋਕਾਂ ਨੂੰ ਨਾ ਪਤਾ ਹੋਵੇ, ਜਿਹੜੇ ਅੱਜ ਤੋਂ 50 ਸਾਲ ਪਹਿਲਾਂ ਭੱਤੇ ਮਿਲਦੇ ਸੀ, ਪੁਲਿਸ ਦੇ ਫੀਲਡ ਅਫਸਰਾਂ ਨੂੰ, ਉਹੀ ਹੁਣ ਮਿਲਦੇ ਨੇ। ਅਜੇ ਸਾਈਕਲ ਅਲਾਊਂਸ ਵੀ ਚੱਲਦਾ, ਮੈਨੂੰ ਤਾਂ ਇਹ ਪਤਾ ਲੱਗਿਆ 150 ਪਤਾ ਨਹੀਂ 200 ਰੁਪਇਆ। ਤੁਸੀਂ ਉਹਨਾਂ ਦੀ ਇੱਕ ਪੱਖ ਨਾ ਨਾ ਦੇਖੋ, ਤੁਸੀਂ ਉਹਨਾਂ ਦਾ ਦਰਦ, ਉਹਨਾਂ ਦੇ ਡਿਊਟੀ ਦੇ ਘੰਟੇ ਫਿਕਸ ਕਰੋ ਉਹਨਾਂ ਵਾਸਤੇ। ਸਾਰੇ ਸ਼ਹਿਰਾਂ ਜਿੱਥੇ ਉਹ ਡਿਊਟੀ ਕਰਦੇ ਨੇ, ਉਹਨਾਂ ਦੇ ਬੱਚਿਆਂ ਵਾਸਤੇ ਜਿੱਦਾਂ ਹੋਰ ਲੋਕਾਂ ਨੂੰ ਦਿੰਦੇ ਸਸਤੇ ਪਲਾਟ, ਕੋਈ ਮਕਾਨ। ਸਾਰੇ ਪੁਲਿਸ ਵਾਲੇ ਇਮਾਨਦਾਰ, ਐਵਰੇਜ ਤਾਂ ਉਹੀ ਹੈ ਨਾ ਜੀ। ਐਵਰੇਜ ਤਾਂ 70 ਤੋਂ 80% ਲੈਂਡਲੈਸ ਲੇਬਰ ਦੇ, SC, BC, ਉਹਨਾਂ ਦੇ ਬੱਚੇ ਹੈ ਨਾ ਹਰ ਇੱਕ ਜਗ੍ਹਾ। ਉਹਨਾਂ ਨੂੰ ਫਿਰ ਉਹਨਾਂ ਦੀ ਗੌਰ ਕੌਣ ਕਰੂਗਾ? ਉਹਨਾਂ ਦੀ ਗੌਰ ਕੋਈ ਨਹੀਂ ਕਰਦਾ। ਅਸੀਂ ਇੱਕ ਤਰਫਾ ਜਿਹੜਾ ਪੁਲਿਸ ਦੇ ਖਿਲਾਫ ਉਹ ਫੜਿਆ ਹੋਇਆ। ਅਸੀਂ ਜਿਹੜੀ ਐਸੋਸੀਏਸ਼ਨ ਹੈ ਉਸ ਤੋਂ ਵਿਰੁੱਧ ਹੈ। ਠੀਕ ਹੈ, ਪੁਲਿਸ ਧੱਕੇ ਕਰਦੀ ਹੈ, ਧੱਕੇ ਸਾਰੇ ਕਰਦੇ, ਧੱਕੇ ਦਾ ਲੀਡਰ ਵੀ ਕਰਦਾ, ਧੱਕੇ ਦਾ ਮਾਲ ਮਹਿਕਮੇ ਵਾਲੇ ਵੀ ਕਰਦੇ ਆ, ਧੱਕੇ ਦਾ ਕੋਈ ਜੇਈ ਬੈਠਾ ਉਹ ਵੀ ਕਰਦਾ, ਬਿਜਲੀ ਬੋਰਡ ਵਾਲਾ ਵੀ ਕਰਦਾ। ਉਹਦੇ ਕਾਰਨ ਤਾਂ ਦੇਖੋ ਨਾ, ਉਹ ਧੱਕਾ ਕਿਵੇਂ ਰੋਕਿਆ ਜਾਵੇ, ਕਿਉਂ ਧੱਕਾ ਹੁੰਦਾ?
ਮਤਲਬ ਇੱਕ ਤੁਹਾਡੀ ਜਥੇਬੰਦੀ ਦਾ ਇੱਕ ਏਜੰਡਾ ਹੀ ਇਹ ਹੋ ਗਿਆ ਕਿ ਹਰ ਤਰ੍ਹਾਂ ਦੀ ਧੱਕੇਸ਼ਾਹੀ ਕੋਈ ਕਰੇ, ਹੇਠਾਂ ਤੋਂ ਲੈ ਕੇ ਉੱਪਰ ਤੱਕ ਹਰੇਕ ਧੱਕੇਸ਼ਾਹੀ ਦੇ ਤੁਸੀਂ ਖਿਲਾਫ ਨਿੱਤਰਨਾ।
ਅਸੀਂ ਧੱਕੇਸ਼ਾਹੀ ਦੇ ਖਿਲਾਫ ਵੀ ਨਿੱਤਰਨਾ ਹੈ, ਅਸੀਂ ਉਹਦੇ ਕਾਰਨ ਲੱਭ ਕੇ ਸਰਕਾਰ ਨੂੰ, ਲੋਕਾਂ ਨੂੰ ਉਹਦਾ ਹੱਲ ਵੀ ਦੱਸਣਾ ਹੈ, ਜਿੰਨਾ ਕੁ ਅਸੀਂ ਦੱਸ ਸਕਦੇ ਹਾਂ। ਦੂਜਾ ਇੱਕ ਤੁਹਾਨੂੰ ਹੋਰ ਮੈਂ ਦਿਲਚਸਪ ਗੱਲ ਦੱਸਾਂ, ਅਸੀਂ ਜਥੇਬੰਦੀ ਨੇ ਫੈਸਲਾ ਕਰ ਲਿਆ ਵੀ ਸਬ ਡਿਵੀਜ਼ਨ ਤੋਂ ਲੈ ਕੇ ਜ਼ਿਲ੍ਹੇ ਤੱਕਰ ਅਤੇ ਪੰਜਾਬ ਤੱਕਰ ਅਸੀਂ ਆਪਣੇ ਜਿਹੜੇ ਮੈਂਬਰ ਹੈ ਉਹ ਅਪੁਆਇੰਟ ਕਰ ਦੇਣੇ ਹੈ ਅਤੇ ਉਹਦੀ 15 ਅਗਸਤ ਤੱਕ ਅਸੀਂ ਰਿਪੋਰਟ ਤਿਆਰ ਕਰਾਂਗੇ। ਕਿਹੜੇ ਕਿਹੜੇ ਅਫਸਰ ਕਰਪਟ ਨੇ, ਕਿਹੜੇ ਮੁਲਾਜ਼ਮ ਕਰਪਟ ਨੇ, ਕਿਹੜੇ ਲੀਡਰ ਕਰਪਟ ਨੇ, ਉਹਨਾਂ ਦੀ ਰਿਪੋਰਟ ਤਿਆਰ ਕਰਾਂਗੇ। ਮੁੱਖ ਮੰਤਰੀ ਨੂੰ ਬੇਨਤੀ ਕਰਾਂਗੇ ਸਾਡੇ ਨਾਲ ਮੀਟਿੰਗ ਰੱਖੇ ਅਤੇ ਇਹਦੇ ਨਾਲ ਅਸੀਂ ਇਮਾਨਦਾਰ ਲੋਕਾਂ ਦੀ ਵੀ ਲਿਸਟ ਜਿਹੜੀ ਤਿਆਰ ਕਰਾਂਗੇ। ਸਰਕਾਰ ਨੂੰ ਦੱਸਾਂਗੇ ਵੀ ਤੁਹਾਡੇ ਇੰਨੇ IAS ਹੈ, ਇੰਨੇ IPS ਹੈ, ਇਹ ਇਮਾਨਦਾਰ ਬੈਠੇ ਨੇ। ਤੁਸੀਂ ਇਹਨਾਂ ਨੂੰ ਹਮੇਸ਼ਾ ਹੀ ਸਾਰੀਆਂ ਸਰਕਾਰਾਂ ਨੇ 25-30 ਸਾਲ ਤੋਂ ਖੁੱਡੇ ਲਾਈਨ ਰੱਖਿਆ, ਲਾ ਰੱਖਿਆ, ਤੁਸੀਂ ਇਮਾਨਦਾਰ ਬੰਦਿਆਂ ਨੂੰ ਕਿਉਂ ਨਹੀਂ ਡਿਊਟੀ ਦਿੰਦੇ? ਕਾਰਨ ਹੋਈ ਉਹਨੂੰ ਡਿਊਟੀ ਦਓਗੇ, ਉਹਨਾਂ ਨੇ ਪੈਸੇ ਨਹੀਂ ਕਮਾ ਕੇ ਦੇਣੇ। ਹੁਣ ਜਿਹੜਾ ਪੋਲੀਟੀਕਲ ਤੇ ਬਿਊਰੋਕ੍ਰੇਸੀ ਦਾ ਜਿਹੜਾ ਗੱਠਜੋੜ ਹੈ ਸੰਦੀਪ ਜੀ, ਇਹਨੂੰ ਸਿਵਲ ਸੁਸਾਇਟੀ ਤੋੜੇਗੀ ਤੇ ਪੰਜਾਬ ਦੇ ਵਕੀਲ, ਖਾਸ ਕਰ ਇੰਡੀਅਨ ਐਸੋਸੀਏਸ਼ਨ ਆਫ ਲਾਇਰਸ ਅੱਗੇ ਹੋ ਕੇ ਲੜੇਗੀ। ਅਸੀਂ ਕਿਸੇ ਤੋਂ ਕੋਈ ਮਤਲਬ ਸਾਡਾ ਕੋਈ ਲਾਲਚ ਨਹੀਂ, ਅਸੀਂ ਵੋਟਾਂ 'ਚ ਨਹੀਂ ਖੜ੍ਹਨਾ, ਸਾਡਾ ਕੋਈ ਪੋਲੀਟੀਕਲ ਏਜੰਡਾ ਨਹੀਂ। ਅਸੀਂ ਤਾਂ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਹੈ, ਪੜ੍ਹੇ ਲਿਖੇ ਲੋਕ ਹੈ, ਗਰੀਬ ਲੋਕਾਂ ਦੀ ਮਦਦ ਕਰਨ ਵਾਲੇ ਲੋਕ ਹੈ, ਲੋਕਾਂ ਦੇ ਹਿਊਮਨ ਰਾਈਟਸ ਵਾਸਤੇ ਲੜਾਂਗੇ। ਇੱਕ ਹੋਰ ਦੱਸੋ, ਕਿੰਨੀਆਂ ਸਰਕਾਰਾਂ ਆ ਰਹੀਆਂ 25 ਤੋਂ 30 ਸਾਲ, 5 ਮਰਲੇ ਦੇ ਪਲਾਟ ਜਿਹੜੇ ਹੈ, ਜਿੰਨੀਆਂ ਪਿੰਡਾਂ ਦੀਆਂ ਪੰਚਾਇਤਾਂ ਦੀਆਂ ਜ਼ਮੀਨਾਂ ਪਈਆਂ ਨੇ, ਉਹ ਗਰੀਬ ਲੋਕਾਂ ਨੂੰ ਕਿਉਂ ਨਹੀਂ ਦਿੰਦੇ? ਸਰਕਾਰ ਨੂੰ ਕੀ ਪ੍ਰੋਬਲਮ ਹੈ? ਇੱਕ ਤਾਂ ਕਹਿੰਦੇ ਅਸੀਂ ਹਰ ਇੱਕ ਨੂੰ ਘਰ ਦੇਵਾਂਗੇ, ਮਾਨ ਸਾਹਿਬ ਕਹਿੰਦੇ ਸੀ ਘਰ ਦੇਣਾ ਕਿ ਜਿਹੜੇ ਲੋਕਾਂ ਦੀਆਂ ਜਿਹਨੂੰ ਗੈਰ ਕਾਨੂੰਨੀ ਕਲੋਨੀ ਜਾਂ ਪਹਿਲਾਂ ਤੱਕ ਉਹਨਾਂ ਦੇ ਘਰ ਹੀ ਖੋਹਣ ਲੱਗ ਗਏ, ਢਾਉਣ ਲੱਗ ਗਏ। ਅਸੀਂ ਇਹ ਵੀ ਲੜਾਂਗੇ ਵੀ ਤੁਸੀਂ ਹਰ ਪਿੰਡਾਂ ਦੀ ਪੰਚਾਇਤ ਦੀ ਜ਼ਮੀਨ ਦੇਖ ਕੇ 5-5 ਮਰਲੇ ਦੇ ਇੱਕ ਪੰਜਾਬ ਦੇ ਵਾਸੀ ਨੂੰ, ਦੇਸ਼ ਦੇ ਵਾਸੀ ਨੂੰ ਘੱਟ ਤੋਂ ਘੱਟ ਆਪਣਾ 5 ਮਰਲੇ ਦਾ ਘਰ ਤਾਂ ਹੋਵੇ। ਇਹਨੂੰ ਕੌਣ ਰੋਕਦਾ ਹੈ? ਇਹਨੂੰ ਕਿਹੜੀ ਸਰਕਾਰ ਦਾ ਕੋਈ ਪੈਸਾ ਨਹੀਂ ਲੱਗਣਾ। ਹੁਣ ਰਜਿਸਟਰੀਆਂ ਰੋਕਤੀਆਂ, ਸਾਰੇ ਕੰਮ ਬੰਦ ਹੋ ਗਏ, ਸਰਕਾਰ ਦਾ ਰੈਵਨਿਊ ਕਿੰਨਾ ਘਟਿਆ। ਅਸੀਂ 1.5 ਸਾਲ ਤੋਂ ਲੜ ਰਹੇ ਹਾਂ ਸੰਦੀਪ ਜੀ, ਤੁਸੀਂ ਹੈਰਾਨੀ ਹੋਏਗੀ ਸਾਨੂੰ, ਅਸੀਂ ਰਜਿਸਟਰ ਲੈਟਰ ਕਰਦੇ, ਸਾਨੂੰ ਅਸੀਂ ਇੱਕ ਦੋ ਮੰਤਰੀ ਨੂੰ ਮਿਲੇ, ਕੋਈ ਗੱਲ ਨਹੀਂ ਸੁਣਦਾ, ਕੋਈ ਬਾਤ ਨਹੀਂ ਸੁਣਦਾ। ਸਾਨੂੰ ਸਿਰਫ ਇੱਕ ਵਾਰ ਜਦੋਂ ਅਸੀਂ ਰੈਵਨਿਊ ਅਫਸਰਾਂ ਦੀ ਵੀਡੀਓ ਚਲਾਈ ਹੈ ਕਰਪਸ਼ਨ ਦੀ, ਸਾਨੂੰ ADC ਹੁੰਦੇ ਸੀ ਉਰੇ, ਹੁਣ ਤਾਂ ਉਹ DC ਬਣ ਗਏ ਜਾ ਕੇ ਕਿਤੇ ਬਾਹਰ, ਉਹਨਾਂ ਨੇ ਬੁਲਾਇਆ ਸਾਨੂੰ, ਕਹਿੰਦੇ ਜੀ ਤੁਹਾਡੀ ਉੱਥੋਂ ਉੱਪਰੋਂ ਮਾਰਕ ਹੋ ਕੇ ਐਪਲੀਕੇਸ਼ਨ ਆਈ ਹੈ, ਤੁਹਾਨੂੰ ਇੰਟਰਸਟਿੰਗ ਗੱਲ ਦੱਸਦਾ ਬੜੀ। ਹਾਂਜੀ, ਅਸੀਂ ਕਿਹਾ ਦੱਸੋ। ਕਹਿੰਦੇ ਜੀ ਅਸੀਂ ਸਾਰੇ ਜਥੇਬੰਦੀਆਂ ਦੇ ਬੰਦੇ ਨਾਲ ਬਿਲਡਰ ਵੀ ਸੀ, ਬੈਠ ਗਏ ਅਸੀਂ। ਕਹਿੰਦੇ ਸਾਨੂੰ ਦੱਸੋ ਵੀ ਉੱਪਰੋਂ ਵੀ ਮੈਂ ਲਿਖ ਕੇ ਭੇਜਣਾ ਬਿਆਨ ਵੀ ਕਿਹੜੇ ਕਿਹੜੇ ਅਫਸਰ ਪੈਸੇ ਲੈਂਦੇ ਨੇ। ਅਸੀਂ ਕਿਹਾ ਜੀ ਤੁਹਾਨੂੰ ਥੋੜ੍ਹਾ ਦੇਵਾਂਗੇ, ਤੁਸੀਂ ਤਾਂ ਵਿੱਚ ਹੈ। ਪ੍ਰਸ਼ਾਸਨ ਮੋਹਾਲੀ ਜ਼ਿਲ੍ਹਾ ਦਾ ਅਸੀਂ ਸਭ ਤੋਂ ਪਹਿਲਾਂ ਕਿਹਾ ਵੀ ਵੱਧ ਕਰਪਸ਼ਨ ਕਰਦਾ, ਤੁਹਾਨੂੰ ਕਿਵੇਂ ਦੇ ਦਾਂਗੇ? ਅਸੀਂ ਦੇਵਾਂਗੇ ਮੁੱਖ ਮੰਤਰੀ ਨੂੰ, ਅਸੀਂ ਦੇਵਾਂਗੇ ਅਮਨ ਅਰੋੜਾ ਜਿਹੜੇ ਪ੍ਰਧਾਨ ਨੇ ਤੁਹਾਡੀ ਪਾਰਟੀ ਦੇ, ਅਸੀਂ ਦੇਵਾਂਗੇ ਡਾਇਰੈਕਟਰ ਵਿਜੀਲੈਂਸ ਨੂੰ। ਸਾਨੂੰ ਅੱਜ ਤੱਕ ਕਿਸੇ ਨੇ ਨਹੀਂ ਬੁਲਾਇਆ। ਮਤਲਬ ਸਰਕਾਰ ਦਾ ਕੰਮ ਦੇਖੋ, ਜਿਹਦੇ ਖਿਲਾਫ ਅਸੀਂ ਸ਼ਿਕਾਇਤ ਕਰ ਰਹੇ ਹਾਂ ਉਹ ਸਾਡੇ ਬਿਆਨ ਲਿਖ ਰਿਹਾ। ਫਿਰ ਕਈ ਵਾਰ ਸ਼ੱਕ ਵੀ ਹੁੰਦਾ ਹੈ ਵੀ ਸ਼ਾਇਦ ਜਿੱਦਾਂ ਤੁਸੀਂ ਕਿਹਾ ਵੀ ਇਹ ਫੜ ਲਿਆ MLA ਕਾਰਵਾਈ ਨਹੀਂ, ਫਿਰ ਸ਼ੱਕ ਵੀ ਕੁਝ ਹੁੰਦਾ ਵੀ ਸ਼ਾਇਦ ਯਾਰ ਇੱਦਾਂ ਹੀ ਕਾਰਵਾਈ ਕਰਦੇ ਹੋਣਗੇ।
ਤੁਸੀਂ ਇਹ ਸਾਰੇ ਮੁੱਦਿਆਂ ਤੇ ਗੱਲਬਾਤ ਕੀਤੀ ਹੈ ਜੀ, ਬਹੁਤ ਸ਼ੁਕਰੀਆ ਜੀ।
Thank you sir.
ਜੀ, ਇਹ ਐਡਵੋਕੇਟ ਦਰਸ਼ਨ ਸਿੰਘ ਧਾਲੀਵਾਲ ਜੀ, ਜਿਨ੍ਹਾਂ ਨੇ ਇੰਡੀਅਨ ਐਸੋਸੀਏਸ਼ਨ ਆਫ ਲਾਇਰਸ ਜਿਸ ਦਾ ਪੰਜਾਬ ਯੂਨਿਟ ਦੀ ਅਗਵਾਈ ਕਰਦੇ ਨੇ, ਔਰ ਹੋਰ ਬਹੁਤ ਸਾਰੇ ਪਤਵੰਤੇ ਸੱਜਣ ਨੇ, ਔਰ ਖਾਸ ਕਰਕੇ ਇਸ ਦੇ ਵਿੱਚ ਵਕੀਲਾਂ ਦੀਆਂ ਜਥੇਬੰਦੀਆਂ ਇਕੱਠੀਆਂ ਨੇ, ਔਰ ਉਹਨਾਂ ਨੇ ਅੱਗੇ ਕਿਵੇਂ ਲੜਨਾ ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਇਹਨਾਂ ਨੇ ਆਪਣੇ ਵਿਚਾਰ ਰੱਖੇ ਨੇ। ਤੁਹਾਨੂੰ ਇਹਨਾਂ ਦੀ ਜਥੇਬੰਦੀ ਦੀ ਪਹਿਲ ਕਦਮੀ ਕਿਸ ਤਰ੍ਹਾਂ ਲੱਗੀ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਤੁਹਾਡਾ ਵੀ ਕੋਈ ਸੁਝਾਅ ਹੋਵੇ ਤਾਂ ਜ਼ਰੂਰ ਸੁਝਾਅ ਸਾਂਝਾ ਕਰਿਓ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।